ਇਨ ਕੋਡਾਮ ਸੀ ਇਹਨਾਂ ਦਾ ਜਿੱਥੇ ਇਹਨਾਂ ਨੇ ਦੀਵਾਲੀ ਦਾ ਸਟਾਕ ਜਿਹੜਾ ਵਾ ਰੱਖਿਆ ਸੀ ਜਿੱਦਾਂ ਰੈਫਰਿਜਰੇਟਰ ਨੇ ਵਾਸ਼ਿੰਗ ਮਸ਼ੀਨਸ ਨੇ ਟੀਵੀ ਨੇ ਇਲੈਕਟ੍ਰੋਨਿਕ ਆਈਟਮ ਨੇ ਉਹ ਜੋ ਮੈਨੂੰ ਫਾਇਰ ਬ੍ਰਿਗੇਡ ਟੀਮ ਤੋਂ ਪਤਾ ਚੱਲਿਆ ਉਹਨਾਂ ਦੇ ਸਰਵੇ ਦੇ ਹਿਸਾਬ ਨਾਲ ਜਿਹੜਾ ਐਸਾ ਦਾ ਵਾਇਰ ਸ਼ਾਰਟ ਸਰਕਟ ਹੋਈ ਹੈ ਉਹਦੇ ਅਰਥੇ ਜਿਹੜੀ ਆਗੋ ਬਹੁਤ ਤੇਜ਼ੀ ਨਾਲ ਵਧੀ ਪਰ ਚਲੋ ਬਹੁਤ ਨੁਕਸਾਨ ਹੋਇਆ ਇਹਨਾਂ ਦਾ ਪਿੱਛੇ ਬਟ ਮੈਂ ਹੀ ਇਹਨਾਂ ਪਰਮਾਤਮਾ ਅਰਪਾ ਅਰੇ ਜੋ ਇਹਨਾਂ ਦੀ ਵਰਤੋਂ ਰਿਕਵਰੀ ਹੋ ਸਕਦੀ ਹੋਵੇ ਔਰ ਸੱਚੇ ਪਾਤਸ਼ਾਹ ਦਾ ਇਹ ਸ਼ੁਕਰ ਹੈ ਕਿ ਹਾਂ ਵੀ ওই ਵੀਟਕੇਸੇ ਦਾ ਵੀ ਆਨਗਵਾਨ ਸਾਹਮਣੇ ਆ ਰੱਬ ਸੋ ਅਬੀ ওই ਬਿਲਡਿੰਗ ਦੇ ਵਿੱਚ ਉਸ ਵਲੇ ਹੈ ਨਹੀਂ ਇਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਔਰ ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੇਰੀ ਐਲ ਸੀ ਡੀ ਐਮ ਐਲ اے ਬਟਾਲਾ ਉਹ ਪਹੁੰਚ ਰਹੇ ਸੀ ਅਰਜੰਟ ਮੀਟਿੰਗ ਆ ਕਿ ਥੋੜਾ ਉਹਨਾਂ ਨੂੰ ਹੋਲਡ ਕਰਨਾ ਪਿਆ ਬਾਕੀ ਉਹ ਵੀ ਇੱਥੇ ਪਹੁੰਚ ਰਹੇ ਨੇ ਸਭ ਪਾਰੀ ਦੱਸਿਆ ਮਾਲਕ ਨੇ ਕਿ ਕਰੀ 25 ਲੱਖ ਦਾ ਨੁਕਸਾਨ ਦੇ ਖਸਾ ਆਈਡੀਆ ਇਹ ਨੁਕਸਾਨ ਕਾਫੀ ਹੈ 1 ਰੁਪਏ ਦਾ ਨੁਕਸਾਨ ਵੀ ਬੜਾ ਹੁੰਦਾ ਪ੍ਰਸ਼ਾਸਨ ਨੂੰ ਤਾਂ ਮੰਨ ਕੇ ਜੀਏ ਕਿ ਚਲੋ ਉਹਨਾਂ ਦੀ ਕੋਈ ਕੋਈ ਸਹਾਇਤਾ ਕੀਤੀ ਹੈ ਕੋਈ ਜਿਹੜੇ ਵੀ ਇਹਨਾਂ ਦੇ ਕੋਈ ਡਾਕੂਮੈਂਟੇਸ਼ਨ 'ਚ ਜਿੱਥੇ ਵੀ ਇਹਨਾਂ ਦੀ ਇੰਸ਼ੋਰੈਂਸ ਕੰਪਨੀ ਕਹਿੰਦੀ ਹੈ ਕਿ ਹਾਂ ਵੀ ਸਾਨੂੰ ਉਹ ਹੀ XYZ ਡਾਕੂਮੈਂਟ ਰਿਕਵਾਇਰਡ ਹੈ بس ਇਹ ਪ੍ਰਾਇੋਰਟੀ ਦੇ ਬੇਸਿਸ ਤੇ ਜਿਹੜੇ 2-3 ਦਿਨ ਦਾ ਕੰਮ ਹੋਇਆ ਉਹਨੂੰ 2-3 ਘੰਟਿਆਂ 'ਚ ਨਿਪਟਾਉਣ ਦੀ ਕੋਸ਼ਿਸ਼ ਆਤੀ ਹੈ ਇਹਨਾਂ ਨੂੰ ਪੂਰਾ ਸਹਾਇਤਾ ਪੂਰੀ ਇਹਨਾਂ ਦਾ ਇਹ ਸਾਡੇ ਵੱਡੇ ਭਰਾ ਨੇ ਪਰਿਵਾਰ ਹੈ ਸਾਡਾ ਇੱਥੇ ਸਾਡੇ ਵੀਰਿੰਦੀਆ ਗੋਪਨ ਨੇ ਉਹ ਸ਼ਰੀ ਭਾਈ ਦੇ ਨਾਲ ਚੱਲਦੇ ਨੇ ਉਹਨਾਂ ਦੇ ਮਾਸੀ ਦੇ ਬੇਟੇ ਨੇ ਵੱਡੇ ਵੀਰ ਜੀ ਪਹੁੰਚੇ ਨੇ ਇੱਥੇ ਅਸੀਂ ਇਹਨਾਂ ਦੇ ਭਰਾਵਾਂ ਛੋਟੇ ਅਸੀਂ ਹਮੇਸ਼ਾ ਹਰ ਪੱਖੋਂ ਇਹਨਾਂ ਦੇ ਨਾਲ ਹਾਂ ਜੀ ਸਰ ਕੈਮਰੇ ਨੇ ਤਸਵੀਰਾਂ ਕੈਚ ਕੀਤੀਆਂ ਜੋ ਫਾਈਬਰ ਗੇਡ ਨੇ ਇੱਕ ਵਧੀਆ ਕੰਮ ਕੀਤਾ ਨੀਰਿਸ਼ ਸ਼ਰਮਾ ਦੀ ਗਵਾਹੀ 'ਚ ਕੀ ਕਹਿਣਾ ਚਾਹੁੰਦੇ ਆ ਤੁਹਾਨੂੰ ਤਸਵੀਰਾਂ ਵੀ ਸਕਰੀਨ ਤੇ ਅੱਜ ਨਜ਼ਰ ਆ ਜਾਣਗੀਆਂ ਇਹਨਾਂ ਦਲੇਰੀ ਨਾਲ ਅੰਦਰ ਵੜ ਕੇ ਕੰਮ ਗੇ ਦੇਖੋ ਜੀ ਮੈਂ ਸੱਚਾਈ ਦੱਸਦਾ ਇਹਨਾਂ ਦੀ ਗੱਡੀ ਜਦੋਂ ਮੇਰੇ ਅੱਖਾਂ ਦੇ ਅੱਗੇ ਵੀ ਆਉਂਦੀ ਨਾ ਜਾਂ ਮੈਂ ਉਧਰ ਰੋਸ ਆ ਰਿਹਾ ਇਹਨਾਂ ਦੇ ਆਫਿਸ ਤੋਂ ਮੈਂ ਮਿਸ਼ਾ ਪਰਮਾਤਮਾ ਦਾ ਨਾਮ ਲੈ ਕੇ ਜਾਂਦਾ ਕਿਉਂਕਿ ਇਹ ਜਿਹੜੇ ਬੰਦੇ ਨੇ ਹੈ ਇਨਸਾਨ ਨੇ ਇਹਨਾਂ ਦੀਆਂ ਵੀ ਮਾਪੇਣਾ ਫਾਦਰ ਬੱਚੇ ਪਰਿਵਾਰ ਸਾਰਾ ਇਹਨਾਂ ਦਾ ਵੀ ਪਿੱਛੇ ਆ ਠੀਕ ਹੈ ਇਹਨਾਂ ਦੀ ਜੋ ਦਲੇਰੀ ਉਹਨੂੰ ਮੈਂ ਦਾਤ ਦਿੰਦਾ ਪਲੱਸ ਮੈਂ ਪਰਸਨਲੀ ਕੱਲ ਨੂੰ ਹੋਰ ਮਤਲਬ ਉੱਚ ਹੋਇਆ ਸਾਡੇ ਹੱਥ ਵਾਸਤੇ ਇਹਨਾਂ ਦੀ ਪਰਸਨਲੀ ਜਿਹੜੇ ਇੰਸ਼ੋਰੈਂਸਾਂ ਨੇ ਉਹਨਾਂ ਦਾ ਵੀ ਜਿਹੜਾ ਵਾ ਖਰਚਾ ਮੈਂ ਆਪਣੇ ਸਿਰ ਤੋਂ ਐਮਐਲਏ ਸਾਹਿਬ ਦੇ ਖਰਚੇ ਤੋਂ ਵਿੱਚੋਂ ਚੁਕਾਉਣਾ ਚਾਹੁੰਗਾ ਕਿ ਇਹਨਾਂ ਦੀ ਪਰਸਨਲ ਹੈਲਥ ਇੰਸ਼ੋਰੈਂਸ ਜਿਹੜੀਆਂ ਅਰਵਾਉਣੀਆਂ ਨੇ ਇਹ ਬਹੁਤ ਦਲੇਰੇ ਬੰਦੇ ਨੇ ਇਹਨਾਂ ਦੀ ਟੀਮ ਨੂੰ ਸਾਰਿਆਂ ਨੂੰ ਮੈਂ ਬਹੁਤ ਦਾਤ ਦਿੰਦਾ ਆਪਣੇ ਵੱਲੋਂ ਸਾਰੀ ਟੀਮ ਵੱਲੋਂ ਤੇ ਆਪਣੇ ਸਾਰੇ ਪਰਿਵਾਰ ਵੱਲੋਂ ਧੰਨ ਜਨਾ ਨਾ ਪਰਾਂਜੀਤ ਸਿੰਘ ਮੈਂ ਸਿੰਬਲ ਚੌਂਗ ਸਟਾਰ ਲੈਕਵੜਾ ਰਹਿਣ ਵਾਲਾ ਹਾਂ ਮੈਂ ਸੁਤਤਾ ਸੀ ਰਹੇ ਮੇਰੇ ਕੋਲ 8:30 ਵਜੇ ਆਣ ਕੇ ਫੋਨ ਆਇਆ ਕਿ ਤੁਹਾਡੇ ਗਦਾਮ ਦੇ ਵਿੱਚ ਅੱਗ ਲੱਗੀ ਆ ਫਿਰ ਮੈਂ ਦੌੜਿਆ ਐ ਫਟਾਫਟ ਆਪਣਾ ਵਜ਼ਨ ਨੂੰ ਫੋਨ ਕੀਤਾ ਮੇਰੇ ਮਾਮਾ ਜੀ ਆਏ ਨਾਲ ਫਟਾ ਨਹੀਂ ਆ ਕੇ ਚਟਰ ਖੋਲਿਆ ਗੇਟ ਖੋਲਿਆ ਤੇ ਵਿੱਚ ਕਾਫੀ ਅੱਗ ਲੱਗ ਚੁੱਕੀ ਹੱਡਿਆਂ ਤੇ ਕਿਰ ਕਾਫੀ ਅੰਕ ਤੇ ਪਾਂ ਬਣਵੱਚਦੇ ਪਏ ਸੀ ਤੇ ਸਾਰਾ ਹੀ ਸੌਫ ਸੜਾ 24-25 ਲੱਖ ਰੁਪਏ ਦਾ ਕੁਝ ਵੀ ਨਹੀਂ ਬਚਿਆਗਾ ਸਭ ਮਤਲਬ ਸਟੋਰ ਨਾਲ ਨਾਸ਼ ਹੋ ਗਿਆ ਇਹ ਆਪਣਾ ਹੈੱਡ ਗੇਟ ਉੱਤਮ ਨਗਰ ਮੋਡਲ ਟਾਉਨ ਕਿ ਤਾਰ ਨਾਗੇ ਪੈਂਦਾ ਜੀ ਉੱਥੇ ਸਾਡਾ ਗਦਾਮ ਹੈ ਕੀ ਲੱਗਦਾ ਕਿਦਾਂ ਬਲ ਗਿਆ ਸਾਰਾ ਅਜੇ ਕੁਝ ਨਹੀਂ ਦੱਸ ਸਕਦੇ ਜਿੰਨਾ ਕਿ ਪਤਾ ਲੱਗਦਾ ਹੈ ਧੋਹਰਾ ਰਿਹਾ ਸੀ ਹਾਂ ਜੀ ਸਾਡਾ ਕਾਫੀ ਇਹ ਸਟਾਕ ਕੀਤਾ ਸੀ ਦੀਵਾਲੀ ਦਾ ਆਪਾਂ 24 25 ਲੱਖ ਦਾ ਸਟਾਕ ਕੀਤਾ ਸੀ ਹੁਣ ਸਾਰਾ ਹੀ ਸੜ ਕੇ ਸੁਆਹ ਹੋ ਗਿਆ ਹੁਣ ਫਾਈਵ ਡੇਡ ਨੂੰ ਕਿਦਾਂ ਸਮਝੋ ਟਾਈਮ ਨਾ ਆ ਗਿਆ ਟਾਈਮ ਨਾ ਆ ਗਿਆ ਵੀ 25 ਮਿੰਟ ਲੱਗੇ ਫਿਰ ਆਂਦੇ ਹੁੰਦੇ ਆਏ ਫਿਰ ਵੀ ਆਂਦੇ باوجود ਵੀ ਸਾਰਾ ਨੁਕਸਾਨ ਹੋ ਚੁੱਕਾ ਕੁਝ ਨਹੀਂ ਬਚਿਆ ਰਿਹਾ ਅਹੀ ਨਾਮ ਦੇ ਮੈਂ ਨੀਰੇਸ਼ ਸ਼ਰਮਾ ਫਾਇਰ ਆਫਸਰ ਨਗਰਨੇਗੋ ਮਟਾਲਾ ਤੋਂ ਜੀ ਤੁਸੀਂ ਆਇਆ ਤੁਸੀਂ ਨੀਰੇਸ਼ ਪਹੁੰਚੇ ਸਰ 7:45 ਤੇ ਸਾਨੂੰ ਜਿਹੜੀ ਕਾਲ ਆਈ ਹੈ ਨਿਰਬਾਉ ਤੇ 5-7 ਮਿੰਟ ਚ ਗੱਡੀਆਂ ਦੋਹੇ ਟਰਨ ਆਊਟ ਕੀਤੀਆਂ ਤੇ ਗੱਡੀਆਂ ਇੱਥੇ 5-7 ਮਿੰਟ ਚ ਆ ਗਈਆਂ ਗਲੀ ਸਕਰੀ ਹੋਣ ਕਰਕੇ ਥੋੜਾ ਜਾ ਟਾਈਮ ਲੱਗਦਾ ਕੰਮ ਕਰਨ ਨੂੰ ਲੇਕਿਨ ਇੱਕ ਤਾਂ ਸ਼ਟਰ ਬੰਦ ਸੀਗਾ ਦੁਕਾਨ ਦਾ ਉਹ ਪਾੜ ਕੇ ਅੰਦਰ ਮਟੀਰੀਅਲ ਸਾਰਾ ਫ੍ਰੀਜਾਂ ਦਾ ਬਾਪ ਫੋਮ ਵਗੈਰਾ ਵਿੱਚ ਉਹਦੇ ਕਰਕੇ ਥੋੜੀ ਦਿੱਕਤ ਆ ਰਹੀ ਹੈ ਬਾਕੀ ਪੈਸੰਦੇ ਸਵਿਚ ਅੰਡਰ ਕੰਟਰੋਲ ਆ ਸਾਡੇ ਕੀ ਲੱਗਦਾ ਕਿ ਸਾਹ ਇਹ ਤੇ ਬਾਅਦੋਂ ਸਾਡਾ ਐਨਲਾਈਜ਼ ਕਰ ਸਕਦੇ ਆ ਕਿ ਕਿਸ ਤਰ੍ਹਾਂ ਅੱਗ ਲੱਗੀ ਹੱਲੇ ਤੇ ਫਿਲਹਾਲ ਹੀ ਅੱਗ ਬੁਝਾਉਣ ਵਾਲੇ ਪਾਸੇ ਗੱਡੀਆਂ ਗੱਡੀਆਂ ਸਰ ਚਾਰ ਟਰਨ ਆਊਟ ਮਤਲਬ 3-3 4-4 ਵਾਰੀ ਆ ਕਾਰ ਗੱਡੀਆਂ ਲਗਾਤਾਰੀ ਟਰਨਆਊਟ ਚੱਲਦੀ ਹੈ ਬਾਰ-ਬਾਰ ਭਰ ਕੇ ਆਦਮੀ ਆ। ਜਿਵੇਂ ਪਹੁੰਚੇ ਹਾਂ ਮੋਡਲ ਟਾਊਨ ਬਟਾਲਾ ਇਹਨ ਕੋ ਧਾਮ ਸੀ ਇਹਨਾਂ ਦਾ ਜਿੱਥੇ ਇਹਨਾਂ ਨੇ ਦੀਵਾਲੀ ਦਾ ਸਟਾਕ ਜਿਹੜਾ ਵਾ ਰੱਖਿਆ ਸੀ ਜਿੱਦਾਂ ਰੈਫਰਿਜਰੇਟਰ ਨੇ ਵਾਸ਼ਿੰਗ ਮਸ਼ੀਨਸ ਨੇ ਟੀਵੀ ਨੇ ਇਲੈਕਟ੍ਰੋਨਿਕ ਆਈਟਮ ਨੇ ਉਹ ਜੋ ਮੈਨੂੰ ਫਾਇਰ ਬ੍ਰਿਗੇਡ ਟੀਮ ਤੋਂ ਪਤਾ ਚੱਲਿਆ ਉਹਨਾਂ ਦੇ ਸਰਵੇ ਦੇ ਹਿਸਾਬ ਨਾਲ ਜਿਹੜਾ ਐਸਾ ਦਾ ਵਾਇਰ ਸ਼ਾਰਟਕਟ ਹੋਈ ਹੈ ਉਦੇ ਅਰਥ ਕਿ ਜਿਹੜੀ ਆਗੋ ਬਹੁਤ ਤੇਜ਼ੀ ਨਾਲ ਵਧੀ ਪਰ ਚਲੋ ਬਹੁਤ ਨੁਕਸਾਨ ਹੋਇਆ ਇਹਨਾਂ ਦਾ ਪਿੱਛੇ ਬਟ ਮੈਂ ਹੀ ਇਹਨਾਂ ਪਰਮਾਤਮਾ ਅਰਪਾ ਅਰੇ ਜੋ ਇਹਨਾਂ ਦੀ ਵਰਤੋਂ ਰਿਕਵਰੀ ਹੋ ਸਕਦੀ ਹੋਵੇ ਔਰ ਸੱਚੇ ਪਾਤਸ਼ਾਹ ਦਾ ਇਹ ਸ਼ੁਕਰ ਹੈ ਕਿ ਹਾਂ ਵੀ ਉਹ ਹੀ ਵੀ ਕਿਸੇ ਦਾ ਵੀ ਆਨਗਵਾਨ ਆਮਨੇ ਸਾਹਮਣੇ ਆ ਰੱਬ ਸੋ ਵੀ ਉਹ ਬਿਲਡਿੰਗ ਦੇ ਵਿੱਚ ਉਸ ਵਲੇ ਹੈ ਨਹੀਂ ਇਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਔਰ ਇੱਥੇ ਸਰਦਾਰ ਅਮਨ ਸ਼ਿਰ ਸਿੰਘ ਸ਼ਰੀ ਐਲ ਸੀ ਡੀ ਐਮ ਐਲ اے ਬਟਾਲਾ ਉਹ ਪਹੁੰਚ ਰਹੇ ਸੀ ਅਰਜਨ ਮੀਟਿੰਗ ਆ ਕੇ ਥੋੜਾ ਉਹਨਾਂ ਨੂੰ ਹੋਲਡ ਕਰਨਾ ਪਿਆ ਬਾਕੀ ਉਹ ਵੀ ਇੱਥੇ ਪਹੁੰਚ ਰਹੇ ਨੇ ਕੱਤਵਾਰੀ ਦੱਸਿਆ ਮਾਲਕ ਨੇ ਕਰੀ 25 ਲੱਖ ਦਾ ਨੁਕਸਾਨ ਦਾ ਖਰਸਾ ਆਈਡੀਆ ਹੈ ਕਿ ਨੁਕਸਾਨ ਕਾਫੀ ਹੈ ਇੱਕ ਰੁਪਏ ਦਾ ਨੁਕਸਾਨ ਵੀ ਬੜਾ ਹੁੰਦਾ ਪ੍ਰਸ਼ਾਸਨ ਤੋਂ ਉਹਨਾਂ ਮੰਗ ਕੀਤੀ ਕਿ ਚਲੋ ਉਹਨਾਂ ਦੀ ਕੋਈ ਕੋਈ ਸਹਾਇਤਾ ਕੀਤੀ ਜਾਏ ਕੋਈ ਜਿਹੜੇ ਵੀ ਇਹਨਾਂ ਦੇ ਕੋਈ ਡਾਕੂਮੈਂਟੇਸ਼ਨ ਚ ਜਿੱਥੇ ਵੀ ਇਹਨਾਂ ਦੀ ਇੰਸ਼ੋਰੈਂਸ ਕੰਪਨੀ ਕਹਿੰਦੀ ਹੈ ਕਿ ਹਾਂ ਵੀ ਸਾਨੂੰ ਉਹ ਹੀ ਐਚਵਾਈਜ਼ ਡਾਕੂਮੈਂਟ ਰਿਕੁਆਇਰਡ ਹੈ بس ਇਹ ਪ੍ਰਾਇੋਰਟੀ ਦੇ ਬੇਸਿਸ ਤੇ ਜਿਹੜੇ ਦੋ ਤਿੰਨ ਦਿਨ ਦਾ ਕੰਮ ਹੋਇਆ ਉਹਨੂੰ ਦੋ ਤਿੰਨ ਘੰਟਿਆਂ 'ਚ ਨਿਪਟਾਉਣ ਦੀ ਕੋਸ਼ਿਸ਼ ਆਕੀ ਇਹਨਾਂ ਨੂੰ ਪੂਰਾ ਸਹਾਇਤਾ ਪੂਰੀ ਇਹਨਾਂ ਦਾ ਇਹ ਸਾਡੇ ਵੱਡੇ ਭਰਾ ਨੇ ਪਰਿਵਾਰ ਹੈ ਇੱਥੇ ਸਾਡੇ ਵੀਰ ਇੰਦਰੀ ਗੋਗਨ ਨੇ ਉਹ ਸ਼ਰੀ ਭਾਈ ਦੇ ਨਾਲ ਚੱਲਦੇ ਨੇ ਉਹਨਾਂ ਦੇ ਮਾਸੀ ਦੇ ਬੇਟੇ ਨੇ ਵੱਡੇ ਵੀਰ ਜੀ ਪਹੁੰਚੇ ਨੇ ਇੱਥੇ ਅਸੀਂ ਇਹਨਾਂ ਦੇ ਭਰਾਵਾਂ ਛੋਟੇ ਅਸੀਂ ਹਮੇਸ਼ਾ ਹਰ ਪੱਕੋ ਇਹਨਾਂ ਦੇ ਨਾਲ ਹਾਂ ਜੀ ਸਰ ਕੈਮਰੇ ਨੇ ਤਸਵੀਰਾਂ ਕੈਚ ਕੀਤੀਆਂ ਜੋ ਫਾਈਬਰ ਗੇਟ ਦੇ ਇੱਕ ਵਰੀਆ ਕੰਮ ਕੀਤਾ ਨੀਰੇ ਸ਼ਰਮਾ ਦੀ ਗਵਾਹੀ ਚ ਕੀ ਕਹਣਾ ਚਾਹੁੰਦੀ ਹੈ ਤੁਹਾਨੂੰ ਤਸਵੀਰਾਂ ਵੀ ਸਕਰੀਨ ਤੇ ਅੱਜ ਨਜ਼ਰ ਆ ਜਾਣਗੀਆਂ ਇਹਨਾਂ ਦੀ ਦਲੇਰੀ ਨਾਲ ਅੰਦਰ ਵੱੜ ਕੇ ਕੰਮ ਕੋ ਦੇਖੋ ਜੀ ਮੈਂ ਸੱਚਾਈ ਦੱਸਦਾ ਇਹਨਾਂ ਦੀ ਗੱਡੀ ਜਦੋਂ ਮੇਰੇ ਅੱਖਾਂ ਦੇ ਅੱਗੇ ਵੀ ਆਉਂਦੀ ਨਾ ਜਾਂ ਮੈਂ ਉਧਰ ਕ੍ਰੋਸ ਕਰ ਰਿਹਾ ਇਹਨਾਂ ਦੇ ਆਫਿਸ ਤੋਂ ਮੈਂ ਹਮੇਸ਼ਾ ਪਰਮਾਤਮਾ ਦਾ ਨਾਮ ਲੈ ਕੇ ਜਾਂਦਾ ਕਿਉਂਕਿ ਇਹ ਜਿਹੜੇ ਬੰਦੇ ਨੇ ਹੈ ਇਨਸਾਨ ਨੇ ਇਹਨਾਂ ਦੀਆਂ ਵੀ ਮਾਮਾ ਪੈਣਾ ਫਾਦਰ ਬੱਚੇ ਪਰਿਵਾਰ ਸਾਰਾ ਇਹਨਾਂ ਦਾ ਵੀ ਪਿੱਛੇ ਆ ਠੀਕ ਹੈ ਇਹਨਾਂ ਦੀ ਜੋ ਦਲੇਰੀ ਉਹਨੂੰ ਮੈਂ ਦਾਤ ਦਿੰਦਾ ਪਲੱਸ ਮੈਂ ਪਰਸਨਲੀ ਕੱਲ ਨੂੰ ਹੋਰ ਮਤਲਬ ਕੁਝ ਹੋਇਆ ਸਾਡੇ ਹੱਥ ਵਾਸਤੇ ਇਹਨਾਂ ਦੀ ਪਰਸਨਲੀ ਜਿਹੜੀਆਂ ਇੰਸ਼ੋਰੈਂਸਾਂ ਨੇ ਉਹਨਾਂ ਦਾ ਵੀ ਜਿਹੜਾ ਵਾ ਖਰਚਾ ਮੈਂ ਆਪਣੇ ਸਿਰ ਤੋਂ ਐਮਐਲਏ ਸਾਹਿਬ ਦੇ ਖਰਚੇ ਦੇ ਵਿੱਚੋਂ ਚੁਕਾਉਣਾ ਚਾਹੂੰਗਾ ਕਿ ਇਹਨਾਂ ਦੀ ਪਰਸਨਲ ਹੈਲਥਿੰਗ ਸ਼ੌਨਸ ਜਿਹੜੀਆਂ ਅਰਵਾਉਣੀਆਂ ਨੇ ਇਹ ਬਹੁਤ ਦਲੇਰੇ ਬੰਦੇ ਨੇ ਇਹਨਾਂ ਦੀ ਟੀਮ ਨੂੰ ਸਾਰਿਆਂ ਨੂੰ ਮੈਂ ਬਹੁਤ ਦਾਤ ਦਿੰਦਾ ਆਪਣੇ ਵੱਲੋਂ ਸਾਰੀ ਟੀਮ ਵੱਲੋਂ ਤੇ ਆਪਣੇ ਸਾਰੇ ਪਰਿਵਾਰ ਵੱਲੋਂ ਧੰਨ ਜਨਾ ਨਾ ਪਰਾਂਜੀਤ ਸਿੰਘ ਮੈਂ ਸਿੰਬਲ ਚੌਂਗ ਸਟਾਰ ਲੈਕਵੜਾ ਰਹਿਣ ਵਾਲਾ ਹਾਂ ਮੈਂ ਸੁੱਤਾ ਐ ਫੇਰ ਇਹਨਾਂ ਨੂੰ 8:30 ਵੇ ਆਣੇ ਗਵਾਣ ਤੋਂ ਫੋਨ ਆਇਆ ਕਿ ਤੁਹਾਡੇ ਘਰਾਂ ਦੇ ਵਿੱਚ ਅੱਗ ਲੱਗ ਗਈ ਐ ਫੇਰ ਮੈਂ ਦੋਲਿਆ ਇਹ ਫਟਾਫਟ ਆਪਣਾ ਬਦਲ ਨੂੰ ਫੋਨ ਕੀਤਾ ਮੇਰੇ ਮਾਮਾ ਜੀ ਇਹ ਨਾਲ ਫਟੜੀ ਆ ਕੇ ਚਟਰ ਖੋਲਿਆ ਗੇਟ ਖੋਲਿਆ ਤੇ ਵਿੱਚ ਕਾਫੀ ਅੱਗ ਲੱਗ ਚੁੱਕੀ ਫੱਟੇਆਂ ਤੇ ਕਾਫੀ ਅੰਕ ਤੇ ਪਾਂ ਬਣਵਾਚਦੇ ਪਏ ਸੀ ਤੇ ਸਾਰਾ ਹੀ ਸੌਫਟ ਸਾੜਾ 24-25 ਲੱਖ ਰੁਪਏ ਦਾ ਕੁਝ ਵੀ ਨਹੀਂ ਬਚਿਆਗਾ ਸਭ ਮਤਲਬ ਸਟਾਕ ਨਾ ਲਾਸਟ ਹੋ ਗਿਆ ਇਹ ਆਪਣਾ ਹੈੱਡਡੇਟ ਉੱਤਮ ਨਗਰ ਮਾਡਲ ਟਾਉਨ ਕਰਤਾਰ ਨਗਰ ਪੈਂਦਾ ਜੀ ਉੱਥੇ ਸਾਡਾ ਗੋਦਾਮ ਆ ਕੀ ਲੱਗਦਾ ਕਿਦਾਂ ਅੱਗ ਲੱਗੀ ਸਾਰਾ ਜੇ ਕੁਝ ਨਹੀਂ ਦੱਸ ਸਕਦੇ ਜਿੰਨਾ ਨੂੰ ਪਤਾ ਲੱਗਦਾ ਕਿਉਂ ਘੋੜਾ ਆਇਆ ਸੀ ਹਾਂ ਜੀ ਹਾਂ ਜੀ ਸਰ ਕਾਫੀ ਸਟਾਕ ਕੀਤਾ ਸੀ ਦਿਵਾਲੀ ਦਾ ਆਪਾਂ 24 25 ਲੱਖ ਦਾ ਸਟਾਕ ਕੀਤਾ ਸੀ ਹੁਣ ਸਾਰਾ ਹੀ ਸੜ ਕੇ ਸੁਆਹ ਹੋ ਗਿਆ ਹੁਣ ਫਾਈਵ ਡੇਟ ਨੂੰ ਕਿਦਾਂ ਸਮਝੋ ਟਾਈਮ ਨਾ ਆ ਗਿਆ ਟਾਈਮ ਨਾ ਆ ਗਿਆ ਵੀ 25 ਮਿੰਟ ਲੱਗੇ ਫਿਰ ਆਂਦੇ ਹੁੰਦੇ ਆਏ ਫਿਰ ਵੀ ਆਨ ਤੇ ਬਾਵਜੂਦ ਹੀ ਸਾਰਾ ਨੁਕਸਾਨ ਹੋ ਚੁੱਕਾ ਕੁਝ ਨਹੀਂ ਬਚਿਆ ਰਹਾ ਹਾਂ ਜੀ ਆਂਦੇ ਮੈਂ ਨੀਰੇਸ਼ ਸ਼ਰਮਾ ਫਾਇਰ ਅਫਸਰ ਨਗਰਨੇਗੋ ਮਟਾਲਾ ਤੋਂ ਜੀ ਕੋਈ ਆਇਆ ਤੁਸੀਂ ਕਿਨੇ ਰਾਹ ਪਹੁੰਚੇ ਸਰ 7:45 ਦਾ ਸਾਨੂੰ ਜਿਹੜੀ ਕਾਲ ਆਈ ਨਿਰਬਾਉਤ ਤੇ 5-7 ਮਿੰਟ ਦੀਆਂ ਗੱਡੀਆਂ ਦੋਹੇ ਟਰਨ ਆਊਟ ਕੀਤੀਆਂ ਤੇ ਗੱਡੀਆਂ ਇੱਥੇ 5-7 ਮਿੰਟ ਚ ਆ ਗਈਆਂ ਗਲੀ ਸੱਕਰੀ ਹੋਣ ਕਰਕੇ ਥੋੜਾ ਜਿਹਾ ਟਾਈਮ ਲੱਗਦਾ ਕੰਮ ਕਰਨ ਨੂੰ ਲੇਕਿਨ ਇੱਕ ਤਾਂ ਸ਼ਟਰ ਬੰਦ ਸੀਗਾ ਦੁਕਾਨ ਦਾ ਉਹ ਪਾੜ ਕੇ ਅੰਦਰ ਮਟੀਰੀਅਲ ਸਾਰਾ ਫ੍ਰੀਜਾਂ ਦਾ ਵਾ ਬੋਮ ਵਗੈਰਾ ਵਿੱਚ ਉਹਦੇ ਕਰਕੇ ਥੋੜੀ ਦਿੱਕਤ ਆ ਰਹੀ ਹੈ ਬਾਕੀ ਪੈਸੇ ਦੇ ਵਿੱਚ ਅੰਡਰ ਕੰਟਰੋਲ ਆ ਸਾਡੇ ਕੀ ਲੱਗਦਾ ਕਿ ਸਾ ਇਹ ਤੇ ਬਾਅਦ ਚੋਂ ਸਰ ਅਨਲਾਈਜ਼ ਕਰ ਸਕਦੇ ਆ ਕਿ ਕਿਸ ਤਰ੍ਹਾਂ ਅਗ ਲੱਗੇ ਹੱਲੇ ਤੇ ਫਿਲਹਾਲ ਹੀ ਅੱਗ ਬੁਝਾਉਣ ਵਾਲੇ ਪਾਸੇ ਗੱਡੀਆਂ ਗੱਡੀਆਂ ਸਰ ਚਾਰ ਟਰਨ ਆਊਟ ਮਤਲਬ 3-3 4-4 ਵਰ ਹੀ ਆ ਗਏ ਨੇ ਕਾਰ ਗੱਡੀਆਂ ਲਗਾਤਾਰੀ ਟਰਨਓਵ ਚੱਲਦੀ ਹੈ ਬਾਰ-ਬਾਰ ਭਰ ਕੇ ਆਦੀ ਹੈ ਜੀ ਮੈਂ ਪਹੁੰਚੇ ਹਾਂ ਮੋਡਲ ਟਾਊਨ ਬਟਾਲਾ ਇਹ ਗੋਦਾਮ ਸੀ ਇਹਨਾਂ ਦਾ ਜਿੱਥੇ ਇਹਨਾਂ ਨੇ ਦੀਵਾਲੀ ਦਾ ਸਟਾਕ ਜਿਹੜਾ ਵਾ ਰੱਖਿਆ ਸੀ ਜਿੱਦਾਂ ਰੈਫਰਿਜਰੇਟਰ ਨੇ ਵਾਸ਼ਿੰਗ ਮਸ਼ੀਨਸ ਨੇ ਟੀਵੀ ਨੇ ਇਲੈਕਟ੍ਰੋਨਿਕ ਆਈਟਮ ਨੇ ਉਹ ਜੋ ਮੈਨੂੰ ਫਾਇਰ ਬ੍ਰਿਗੇਡ ਟੀਮ ਤੋਂ ਕੁਝ ਪਤਾ ਚੱਲਿਆ ਉਹਨਾਂ ਦੇ ਸਰਵੇ ਦੇ ਸਾਬ ਨਾਲ ਜਿਹੜਾ ਐਸਾ ਦਾ ਵਾਇਰ ਸ਼ਾਰਟਕਟ ਹੋਈ ਹੈ ਉਹਦੇ ਅਰਥ ਕੀ ਜਿਹੜੀ ਆ ਗੋ ਬਹੁਤ ਤੇਜ਼ੀ ਨਾਲ ਵਧੀ ਪਰ ਚਲੋ ਬਹੁਤ ਨੁਕਸਾਨ ਹੋਇਆ ਇਹਨਾਂ ਦਾ ਪਿੱਛੇ ਬਟ ਮੈਂ ਹੀ ਇਹਨਾਂ ਪਰਮਾਤਮਾ ਅਰਪਾ ਅਰੇ ਜੋ ਇਹਨਾਂ ਦੀ ਵਰਤੋਂ ਰਿਕਵਰੀ ਹੋ ਸਕਦੀ ਹੋਵੇ ਔਰ ਸੱਚੇ ਪਾਤਸ਼ਾਹ ਦਾ ਇਹ ਸ਼ੁਕਰ ਹੈ ਕਿ ਹਾਂ ਵੀ ਉਹ ਹੀ ਵੀ ਕਿਸੇ ਦਾ ਵੀ ਆਨ ਗਵਾਨ ਆਮਨੇ ਸਾਹਮਣੇ ਆ ਰੱਬ ਸੋ ਵੀ ਉਹ ਬਿਲਡਿੰਗ ਦੇ ਵਿੱਚ ਉਸ ਵਲੇ ਹੈ ਨਹੀਂ ਇਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਔਰ ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ਰੀ ਐਲ ਸੀ ਡੀ ਐਮ ਐਲ اے ਬਟਾਲਾ ਉਹ ਪਹੁੰਚ ਰਹੇ ਸੀ ਅਰਜਨ ਮੀਟਿੰਗ ਆ ਕੇ ਥੋੜਾ ਉਹਨਾਂ ਨੂੰ ਹੋਲਡ ਕਰਨਾ ਪਿਆ ਬਾਕੀ ਉਹ ਵੀ ਇੱਥੇ ਪਹੁੰਚ ਰਹੇ ਨੇ ਤੁਹਾਡੀ ਦੱਸਿਆ ਮਾਲਕ ਨੇ ਕਰੀ 25 ਲੱਖ ਦਾ ਨੁਕਸਾਨ ਦੇ ਖਰਸਾ ਆਈਡੀਆ ਹੈ ਕਿ ਨੁਕਸਾਨ ਕਾਫੀ ਹੈ ਇੱਕ ਰੁਪਏ ਦਾ ਨੁਕਸਾਨ ਵੀ ਬੜਾ ਹੁੰਦਾ ਪ੍ਰਸ਼ਾਸਨ ਨੂੰ ਤਾਂ ਮੰਗ ਕੀਤੀ ਕਿ ਚਲੋ ਉਹਨਾਂ ਦੀ ਕੋਈ ਕੋਈ ਸਹਾਇਤਾ ਕੀਤੀ ਜਾਏ ਇੱਕੋ ਜਿਹੜੇ ਵੀ ਇਹਨਾਂ ਦੇ ਕੋਈ ਡਾਕੂਮੈਂਟੇਸ਼ਨ ਚ ਜਿੱਥੇ ਵੀ ਇਹਨਾਂ ਦੀ ਇੰਸ਼ੋਰੈਂਸ ਕੰਪਨੀ ਕਹਿੰਦੀ ਹੈ ਕਿ ਹਾਂ ਵੀ ਸਾਨੂੰ ਉਹ ਹੀ XYZ ਡਾਕੂਮੈਂਟ ਰਿਕੁਆਇਰਡ ਹੈ ਅਸੀਂ ਪ੍ਰਾਇੋਰਟੀ ਦੇ ਬੇਸਿਸ ਤੇ ਜਿਹੜੇ 2-3 ਦਿਨ ਦਾ ਕੰਮ ਹੋਇਆ ਉਹਨੂੰ 2-3 ਘੰਟਿਆਂ ਦੇ ਨਿਪਟਾਉਣ ਦੀ ਕੋਸ਼ਿਸ਼ ਆ ਕੇ ਇਹਨਾਂ ਨੂੰ ਪੂਰਾ ਸਹਾਇਤਾ ਪੂਰੀ ਇਹਨਾਂ ਦਾ ਇਹ ਸਾਡੇ ਵੱਡੇ ਭਰਾ ਨੇ ਪਰਿਵਾਰ ਹੈ ਸਾਡਾ ਇੱਥੇ ਸਾਡੇ ਵੀਰ ਇੰਦੇ ਗਗਨ ਨੇ ਉਹ ਸ਼ਰੀ ਭਾਈ ਦੇ ਨਾਲ ਚੱਲਦੇ ਨੇ ਉਹਨਾਂ ਦੇ ਮਾਸੀ ਦੇ ਬੇਟੇ ਨੇ ਵੱਡੇ ਵੀਰ ਜੀ ਪਹੁੰਚੇ ਨੇ ਇੱਥੇ ਅਸੀਂ ਇਹਨਾਂ ਦੇ ਭਰਾਵਾਂ ਛੋਟੇ ਅਸੀਂ ਹਮੇਸ਼ਾ ਹਰ ਪੱਖੋਂ ਇਹਨਾਂ ਦੇ ਨਾਲ ਹਾਂ ਜੀ ਸਰ ਕੈਮਰੇ ਨੇ ਤਸਵੀਰਾਂ ਕੈਚ ਕੀਤੀਆਂ ਜੋ ਫਾਈਬਰ ਗੇਡ ਨੇ ਇੱਕ ਵਧੀਆ ਕੰਮ ਕੀਤਾ ਨੀਰਿਸ਼ ਸ਼ਰਮਾ ਦੀ ਗਵਾਹੀ 'ਚ ਕੀ ਕਹਿਣਾ ਚਾਹੁੰਦੀ ਹੈ ਤੁਹਾਨੂੰ ਤਸਵੀਰਾਂ ਵੀ ਸਕਰੀਨ ਤੇ ਅੱਜ ਨਜ਼ਰ ਆ ਜਾਣਗੀਆਂ ਇਹਨਾਂ ਦੀ ਧੀਰਜ ਨਾਲ ਅੰਦਰ ਵੱੜ ਕੇ ਕੰਮ ਗਏ ਦੇਖੋ ਜੀ ਮੈਂ ਸੱਚਾਈ ਦੱਸਦਾ ਇਹਨਾਂ ਦੀ ਗੱਡੀ ਜਦੋਂ ਮੇਰੇ ਅੱਖਾਂ ਦੇ ਅੱਗੇ ਵੀ ਆਉਂਦੀ ਨਾ ਜਾਂ ਮੈਂ ਉਧਰ ਰੋਸ ਆ ਰਿਹਾ ਇਹਨਾਂ ਦੇ ਆਫਿਸ ਤੋਂ ਮੈਂ ਹਮੇਸ਼ਾ ਪਰਮਾਤਮਾ ਦਾ ਨਾਮ ਲੈ ਕੇ ਜਾਂਦਾ ਕਿਉਂਕਿ ਇਹ ਜਿਹੜੇ ਬੰਦੇ ਨੇ ਹੈ ਇਨਸਾਨ ਨੇ ਇਹਨਾਂ ਦੀਆਂ ਵੀ ਮਾਵਾ ਪੈਣਾ ਫਾਦਰ ਬੱਚੇ ਪਰਿਵਾਰ ਸਾਰਾ ਇਹਨਾਂ ਦਾ ਵੀ ਪਿੱਛੇ ਆ ਠੀਕ ਹੈ ਇਹਨਾਂ ਦੀ ਜੋ ਦਲੇਰੀ ਉਹਨੂੰ ਮੈਂ ਦਾਤ ਦਿੰਦਾ ਪਲੱਸ ਮੈਂ ਪਰਸਨਲੀ ਕੱਲ ਨੂੰ ਹੋਰ ਮਤਲਬ ਕੁਝ ਹੋਇਆ ਸਾਡੇ ਹੱਥ ਵਾਸਤੇ ਇਹਨਾਂ ਦੀ ਪਰਸਨਲੀ ਜਿਹੜੇ ਇੰਸ਼ੋਰੈਂਸਾਂ ਨੇ ਉਹਨਾਂ ਦਾ ਵੀ ਜਿਹੜਾ ਵਾ ਖਰਚਾ ਮੈਂ ਆਪਣੇ ਸਿਰ ਤੋਂ ਐਮਐਲਏ ਸਾਹਿਬ ਦੇ ਖਰਚੇ ਤੋਂ ਵਿੱਚੋਂ ਚੁਕਾਣਾ ਚਾਹੁੰਗਾ ਕਿ ਇਹਨਾਂ ਦੀ ਪਰਸਨਲ ਹੈਲਥ ਇੰਸ਼ੋਰੈਂਸ ਜਿਹੜੀਆਂ ਅਰਵਾਉਣੀਆਂ ਨੇ ਇਹ ਬਹੁਤ ਦਲੇਰੇ ਬੰਦੇ ਨੇ ਇਹਨਾਂ ਦੀ ਟੀਮ ਨੂੰ ਸਾਰਿਆਂ ਨੂੰ ਮੈਂ ਬਹੁਤ ਦਾਤ ਦਿੰਦਾ ਆਪਣੇ ਵੱਲੋਂ ਸਾਰੀ ਟੀਮ ਵੱਲੋਂ ਤੇ ਆਪਣੇ ਸਾਰੇ ਪਰਿਵਾਰ ਵੱਲੋਂ ਧੰਨ ਜਨਾ ਨਾ ਪਰਾਂਜੀਤ ਸਿੰਘ ਮੈਂ ਸਿੰਬਲ ਚੌਂਕ ਸਟਾਰ ਲੈਕਵੜਾ ਰਹਿਣ ਵਾਲਾ ਹਾਂ ਮੈਂ ਸੁੱਤਾ ਐ ਫਿਰ ਇਹਨੂੰ 4:30 8:00 ਵੇ ਆਣੀ ਗਾਰ ਤੋਂ ਫੋਨ ਆਇਆ ਕਿ ਤੁਹਾਡੇ ਗਦਾਮ ਦੇ ਵਿੱਚ ਅੱਗ ਲੱਗ ਗਈ ਐ ਫਿਰ ਮੈਂ ਉਹੜਿਆ ਐ ਫਟਾਫਟ ਆਪਣਾ ਬਜ਼ਰ ਨੂੰ ਫੋਨ ਕੀਤਾ ਮੇਰਾ ਮਾਮਾ ਜੀ ਆਏ ਨਾਲ ਫਟਣ ਹੀ ਆਕੇ ਸ਼ਟਰ ਖੋਲਿਆ ਗੇਟ ਖੋਲਿਆ ਤੇ ਵਿੱਚ ਕਾਫੀ ਅੱਗ ਲੱਗ ਚੁੱਕੀ ਹੱਡਿਆਂ ਤੇ ਕਿਰ ਕਾਫੀ ਅੰਕ ਤੇ ਪਾਂ ਬਣਵੱਚਦੇ ਪਏ ਸੀ ਤੇ ਸਾਰਾ ਹੀ ਸੌਫਟ ਵੇਡਾ 24-25 ਲੱਖ ਰੁਪਏ ਦਾ ਕੁਝ ਵੀ ਨਹੀਂ ਬਚਿਆਗਾ ਸਭ ਮਤਲਬ ਸਟਾਕ ਨਾ ਹੋ ਗਿਆ ਇਹ ਆਪਣਾ ਹੈੱਗਡੇ ਉੱਤਮ ਨਗੇ ਮਾਡਲ ਟੌਨ ਕਰਤਾਰ ਨਗੇ ਪੈਂਦਾ ਜੀ ਉੱਥੇ ਸਾਡਾ ਗੋਦਾਮ ਹੈ ਕੀ ਲੱਗਦਾ ਕਿਦਾਂ ਅੱਗ ਲੱਗੀ ਸਾਰਾ ਅਜੇ ਕੁਝ ਨਹੀਂ ਦੱਸ ਸਕਦੇ ਜਿੰਨਾ ਕਿ ਪਤਾ ਲੱਗਦਾ ਹੈ ਕਿਉਂ ਆ ਰਿਹਾ ਸੀ ਹਾਂ ਜੀ ਜੀ ਸਰ ਕਾਫੀ ਇਹ ਸਟਾਕ ਕੀਤਾ ਸੀ ਦਿਵਾਲੀ ਦਾ ਆਪਾਂ 24 25 ਲੱਖ ਦਾ ਸਟਾਕ ਕੀਤਾ ਸੀ ਹੁਣ ਸਾਰਾ ਹੀ ਸੜ ਕੇ ਸੁਆਹ ਹੋ ਗਿਆ ਹੁਣ 5 ਡੇਢ ਨੂੰ ਕਿੰਦਾ ਸਮੇਂ ਜਦੋਂ ਟਾਈਮ ਨਾ ਆ ਗਿਆ ਟਾਈਮ ਨਾ ਆ ਗਿਆ ਵੀ 25 ਮਿੰਟ ਲੱਗੇ ਫਿਰ ਆਂਦੇ ਹੁੰਦੇ ਆਏ ਫਿਰ ਵੀ ਆਂਦੇ باوجود ਵੀ ਸਾਰਾ ਨੁਕਸਾਨ ਹੋ ਚੁੱਕਾ ਕੁਝ ਨਹੀਂ ਬਚਿਆ ਬਾਕੀ ਮੈਂ ਨੀਰੇ ਸ਼ਰਮਾ ਫਾਇਰ ਅਫਸਰ ਨਗਰਨੇਕਾ ਮਟਾਲਾ ਤੋਂ ਜੀ ਆਇਆ ਤੁਸੀਂ ਕਿੰਨੇ ਵਜੇ ਪਹੁੰਚੇ ਸਰ 7:45 ਦਾ ਸਾਨੂੰ ਜਿਹੜੀ ਕਾਲ ਆਈ ਨਿਰਬਾਉਂ ਤੇ 5-7 ਮਿੰਟ ਦੀਆਂ ਗੱਡੀਆਂ ਦੋਹੇ ਟਰਨਆਊਟ ਕੀਤੀਆਂ ਤੇ ਗੱਡੀਆਂ ਇੱਥੇ 5-7 ਮਿੰਟ ਚ ਆ ਗਈਆਂ ਗਲੀ ਸੱਕਰੀ ਹੋਣ ਕਰਕੇ ਥੋੜਾ ਜਿਹਾ ਟਾਈਮ ਲੱਗਦਾ ਕੰਮ ਕਰਨ ਨੂੰ ਲੇਕਿਨ ਇੱਕ ਤਾਂ ਸ਼ਟਰ ਬੰਦ ਸੀਗਾ ਦੁਕਾਨ ਦਾ ਉਹ ਪਾੜ ਕੇ ਅੰਦਰ ਮਟੀਰੀਅਲ ਸਾਰਾ ਫ੍ਰੀਜਾਂ ਦਾ ਵਾ ਬੋਮ ਵਗੈਰਾ ਵਿੱਚ ਉਹਦੇ ਕਰਕੇ ਥੋੜੀ ਦਿੱਕਤ ਆ ਰਹੀ ਹੈ ਬਾਕੀ ਬੈਸਲ ਦੇ ਵਿੱਚ ਅੰਡਰ ਕੰਟਰੋਲ ਆ ਸਾਡੇ ਕੀ ਲੱਗਦਾ ਕਿ ਸਾ ਇਹ ਤੇ ਬਾਅਦ ਚੋਂ ਸਰ ਐਨਾਲਾਈਜ਼ ਕਰ ਸਕਦੇ ਆ ਕਿ ਕਿਸ ਤਰ੍ਹਾਂ ਅਗ ਲੱਗੀ ਹੱਲੇ ਤੇ ਫਿਲਹਾਲ ਹੀ ਅੱਗ ਬੁਝਾਉਣ ਵਾਲੇ ਪਾਸੇ ਗੱਡੀਆਂ ਗੱਡੀਆਂ ਸਰ ਚਾਰ ਟਰਨਆਊਟ ਮਤਲਬ 3-3 4-4 ਵਰੀ ਆਗਣੇ ਨੇ ਕਾਰ ਗੱਡੀਆਂ ਲਗਾਤਾਰੀ ਟਰਨ ਆਊਟ ਚੱਲਦੀ ਹੈ ਬਾਰ-ਬਾਰ ਭਰ ਕੇ ਆ ਰਹੀ ਹੈ ਜੀ ਮੈਂ ਪਹੁੰਚੇ ਹਾਂ ਉਹ ਮਾਡਲ ਟਾਊਨ ਬਟਾਲਾ ਇਹ ਖੋਦਾਮ ਸੀ ਇਹਨਾਂ ਦਾ ਜਿੱਥੇ ਇਹਨਾਂ ਨੇ ਦੀਵਾਲੀ ਦਾ ਸਟਾਕ ਜਿਹੜਾ ਵਾ ਰੱਖਿਆ ਸੀ ਜਿੱਦਾਂ ਰੈਫਰਿਜਰੇਟਰ ਨੇ ਵਾਸ਼ਿੰਗ ਮਸ਼ੀਨਸ ਨੇ ਟੀਵੀ ਨੇ ਇਲੈਕਟ੍ਰੋਨਿਕ ਆਈਟਮ ਨੇ ਉਹ ਜੋ ਮੈਨੂੰ ਫਾਇਰ ਬ੍ਰਿਗੇਡ ਟੀਮ ਤੋਂ ਪਤਾ ਚੱਲਿਆ ਉਹਨਾਂ ਦੇ ਸਰਵੇ ਦੇ ਹਿਸਾਬ ਨਾਲ ਜਿਹੜਾ ਐਸਾ ਦਾ ਵਾਇਰ ਸ਼ਾਰਟਕਟ ਹੋਈ ਹੈ ਉਹਦੇ ਅਰਥ ਕੀ ਜਿਹੜੀ ਆਗ ਕੋ ਬਹੁਤ ਤੇਜ਼ੀ ਨਾਲ ਵਧੀ ਪਰ ਚਲੋ ਬਹੁਤ ਨੁਕਸਾਨ ਹੋਇਆ ਇਹਨਾਂ ਦਾ ਪਿੱਛੇ ਬਟ ਮੈਂ ਹੀ ਇਹਨਾਂ ਪਰਮਾਤਮਾ ਕਿਰਪਾ ਅਰੇ ਜੋ ਇਹਨਾਂ ਦੀ ਵੱਤਵਾਰ ਰਿਕਵਰੀ ਹੋ ਸਕਦੀ ਹੋਵੇ ਔਰ ਸੱਚੇ ਪਾਤਸ਼ਾਹ ਦਾ ਇਹ ਸ਼ੁਕਰ ਹੈ ਕਿ ਹਾਂ ਵੀ ওই ਵੀਟਕੇਸੇ ਦਾ ਵੀ ਆਨ ਗਵਾਨ ਆਮਨੇ ਸਾਹਮਨੇ ਆ ਰੱਬ ਸੋ ਵੀ ਉਹ ਬਿਲਡਿੰਗ ਦੇ ਵਿੱਚ ਉਸ ਵਲੇ ਹੈ ਨਹੀਂ ਇਸੇ ਦਾ ਕੋਈ ਜਾਣੀ ਨੁਕਸਾਨ ਨਹੀਂ ਹੋਇਆ ਔਰ ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੇਰੀ ਐਲ ਸੀ ਜੀ ਐਮ ਐਲ اے ਬਟਾਲਾ ਉਹ ਪਹੁੰਚ ਰਹੇ ਸੀ ਅਰਜਨ ਮੀਟਿੰਗ ਅੱਗੇ ਥੋੜਾ ਉਹਨਾਂ ਨੂੰ ਹੋਲਡ ਕਰਨਾ ਪਿਆ ਬਾਕੀ ਉਹ ਵੀ ਇੱਥੇ ਪਹੁੰਚ ਰਹੇ ਨੇ ਸਭ ਪਰਿਵਾਰ ਹੀ ਦੱਸਿਆ ਮਾਲਕ ਨੇ ਕਰੀ 25 ਲੱਖ ਦਾ ਨੁਕਸਾਨ ਦੇ ਖਰਸਾ ਆਈਡੀਆ ਹੈ ਕਿ ਨੁਕਸਾਨ ਕਾਫੀ ਹੈ ਕਰਪੇ ਦਾ ਨੁਕਸਾਨ ਵੀ ਬੜਾ ਹੁੰਦਾ ਪ੍ਰਸ਼ਾਸਨ ਤੋਂ ਨਾ ਮੰਗ ਕੀਤੀ ਕਿ ਚਲੋ ਉਹਨਾਂ ਦੀ ਕੋਈ ਕੋਈ ਸਹਾਇਤਾ ਕੀਤੀ ਹੈ ਕੋਈ ਜਿਹੜੇ ਵੀ ਇਹਨਾਂ ਦੇ ਕੋਈ ਡਾਕੂਮੈਂਟੇਸ਼ਨ ਚ ਜਿੱਥੇ ਵੀ ਇਹਨਾਂ ਦੀ ਇੰਸ਼ੋਰੈਂਸ ਕੰਪਨੀ ਕਹਿੰਦੀ ਹੈ ਕਿ ਹਾਂ ਵੀ ਸਾਨੂੰ ਉਹ ਹੀ XYZ ਡਾਕੂਮੈਂਟ ਰਿਕੁਆਇਰਡ ਹੈ ਅਸੀਂ ਪ੍ਰਾਇੋਰਟੀ ਦੇ ਬੇਸਿਸ ਤੇ ਜਿਹੜੇ 2-3 ਦਿਨ ਦਾ ਕੰਮ ਹੋਇਆ ਉਹਨੂੰ 2-3 ਘੰਟਿਆਂ ਦੇ ਨਿਪਟਾਉਣ ਦੀ ਕੋਸ਼ਿਸ਼ ਕਰਕੇ ਇਹਨਾਂ ਨੂੰ ਪੂਰਾ ਸਹਾਇਤਾ ਪੂਰੀ ਇਹਨਾਂ ਦਾ ਇਹ ਸਾਡੇ ਵੱਡੇ ਭਰਾ ਨੇ ਪਰਿਵਾਰ ਹੈ ਸਾਡਾ ਇੱਥੇ ਸਾਡੇ ਵੀਰ ਜਿੰਦ ਦੇ ਗਗਨ ਨੇ ਉਹ ਸ਼ਰੀ ਭਾਈ ਦੇ ਨਾਲ ਚੱਲਦੇ ਨੇ ਉਹਨਾਂ ਦੇ ਮਾਸੀ ਦੇ ਬੇਟੇ ਨੇ ਵੱਡੇ ਵੀਰ ਜੀ ਪਹੁੰਚੇ ਨੇ ਇੱਥੇ ਅਸੀਂ ਇਹਨਾਂ ਦੇ ਭਰਾਵਾਂ ਮਾ ਛੋਟੇ ਅਸੀਂ ਹਮੇਸ਼ਾ ਹਰ ਪੱਕੋ ਇਹਨਾਂ ਦੇ ਨਾਲ ਹਾਂ ਜੀ ਪਰ ਕੈਮਰੇ ਨੇ ਤਸਵੀਰਾਂ ਕੈਚ ਕੀਤੀਆਂ ਜੋ ਫਾਈਬਰ ਗੇਡ ਨੇ ਇੱਕ ਵਧੀਆ ਕੰਮ ਕੀਤਾ ਨੀਰੇਸ਼ ਸ਼ਰਮਾ ਦੀ ਗਵਾਹੀ ਚ ਕੀ ਕਹਿਣਾ ਚਾਹੁੰਦੀ ਹੈ ਤੁਹਾਨੂੰ ਤਸਵੀਰਾਂ ਵੀ ਸਕਰੀਨ ਤੇ ਅੱਜ ਨਜ਼ਰ ਆ ਜਾਣਗੀਆਂ ਇਹਨਾਂ ਦੀ ਦਲੇਰੀ ਨਾਲ ਅੰਦਰ ਵੱੜ ਕੇ ਕੰਮ ਕੋ ਦੇਖੋ ਜੀ ਮੈਂ ਸੱਚਾਈ ਦੱਸਦਾ ਇਹਨਾਂ ਦੀ ਗੱਡੀ ਜਦੋਂ ਮੇਰੇ ਅੱਖਾਂ ਦੇ ਅੱਗੇ ਵੀ ਆਉਂਦੀ ਨਾ ਜਾਂ ਮੈਂ ਉਧਰ ਕ੍ਰੋਸ ਕਰ ਰਿਹਾ ਇਹਨਾਂ ਦੇ ਆਫਿਸ ਤੋਂ ਮੈਂ ਹਮੇਸ਼ਾ ਪਰਮਾਤਮਾ ਦਾ ਨਾਮ ਲੈ ਕੇ ਜਾਂਦਾ ਕਿਉਂਕਿ ਇਹ ਜਿਹੜੇ ਬੰਦੇ ਨੇ ਹੈ ਇਨਸਾਨ ਨੇ ਇਹਨਾਂ ਦੀਆਂ ਵੀ ਮਾਮਾ ਪੈਣਾ ਫਾਦਰ ਬੱਚੇ ਪਰਿਵਾਰ ਸਾਰਾ ਇਹਨਾਂ ਦਾ ਵੀ ਪਿੱਛੇ ਆ ਠੀਕ ਹੈ ਇਹਨਾਂ ਦੀ ਜੋ ਦਲੇਰੀ ਉਹਨੂੰ ਮੈਂ ਦਾਤ ਦਿੰਦਾ ਪਲੱਸ ਮੈਂ ਪਰਸਨਲੀ ਕੱਲ ਨੂੰ ਹੋਰ ਮਤਲਬ ਕੁਝ ਹੋਇਆ ਸਾਡੇ ਹੱਥ ਵਾਸਤੇ ਇਹਨਾਂ ਦੀ ਪਰਸਨਲੀ ਜਿਹੜੀਆਂ ਇੰਸ਼ੋਰੈਂਸਾਂ ਨੇ ਉਹਨਾਂ ਦਾ ਵੀ ਜਿਹੜਾ ਵਾ ਖਰਚਾ ਮੈਂ ਆਪਣੇ ਸਿਰ ਤੋਂ ਐਮਐਲਏ ਸਾਹਿਬ ਦੇ ਖਰਚੇ ਦੇ ਵਿੱਚੋਂ ਚੁਕਾਉਣਾ ਚਾਹੂੰਗਾ ਕਿ ਇਹਨਾਂ ਦੀ ਪਰਸਨਲ ਹੈਲਥਿੰਗ ਸ਼ੌਨਸ ਜਿਹੜੀਆਂ ਅਰਵਾਉਣੀਆਂ ਨੇ ਇਹ ਬਹੁਤ ਦਲੇਰੇ ਬੰਦੇ ਨੇ ਇਹਨਾਂ ਦੀ ਟੀਮ ਨੂੰ ਸਾਰਿਆਂ ਨੂੰ ਮੈਂ ਬਹੁਤ ਦਾਤ ਦਿੰਦਾ ਆਪਣੇ ਵੱਲੋਂ ਸਾਰੀ ਟੀਮ ਵੱਲੋਂ ਤੇ ਆਪਣੇ ਸਾਰੇ ਪਰਿਵਾਰ ਵੱਲੋਂ ਧੰਨਵਾਦ ਮੇਰਾ ਨਾਮ ਭਰਾਂਜੀਤ ਸਿੰਘ ਮੈਂ ਸਿੰਬਲ ਚੌਂਗ ਸਟਾਰ ਲੈਕਵੜਾ ਰਹਿਣ ਵਾਲਾ ਹਾਂ ਮੈਂ ਸੁੱਤਾ ਐ ਫਿਰ ਇਹਨੂੰ 4:30 ਵਜੇ 8:00 ਵਜੇ ਆਣ ਕੇ ਫੋਨ ਆਇਆ ਕਿ ਤੁਹਾਡੇ ਗਦਾਮ ਦੇ ਵਿੱਚ ਅੱਗ ਲੱਗ ਗਈ ਐ ਫਿਰ ਮੈਂ ਦੋੜਿਆ ਆਇਆ ਫਟਾਫਟ ਆਪਣਾ ਬਜ਼ਰ ਨੂੰ ਫੋਨ ਕੀਤਾ ਮੇਰੇ ਮਾਮਾ ਜੀ ਆਏ ਨਾਲ ਫਟਣ ਹੀ ਆਕੇ ਸ਼ਟਰ ਖੋਲਿਆ ਗੇਟ ਖੋਲਿਆ ਤੇ ਵਿੱਚ ਕਾਫੀ ਅੱਗ ਲੱਗ ਚੁੱਕੀ ਹੰਡਿਆਂ ਤੇ ਕਿਰ ਕਾਫੀ ਅੰਕ ਤੇ ਪਾਂ ਬਣਵੱਚਦੇ ਪਏ ਸੀ ਤੇ ਸਾਰਾ ਹੀ ਸੌਫਟ ਸੜਾ 24-25 ਲੱਖ ਰੁਪਏ ਦਾ ਕੁਝ ਵੀ ਨਹੀਂ ਬਚਿਆਗਾ ਸਭ ਮਤਲਬ ਸਟਾਕ ਨਾ ਨਾਸ ਹੋ ਗਿਆ ਇਹ ਆਪਣਾ ਹੈੱਡ ਨੇ ਉੱਤਮ ਨਗੇ ਮੋਡਲ ਟੌਨ ਕਤਾਰ ਨਗੇ ਪੈਂਦਾ ਜੀ ਉੱਥੇ ਸਾਡਾ ਗੋਦਾਮ ਹੈ ਕੀ ਲੱਗਦਾ ਕਿੰਨਾ ਅੱਗ ਲੱਗੀ ਸਾਰਾ ਅਜੇ ਕੁਝ ਨਹੀਂ ਦੱਸ ਸਕਦੇ ਜਿੰਨਾ ਕਿ ਪਤਾ ਲੱਗਦਾ ਆ ਕਿਉਂ ਆਇਆ ਸੀ ਹਾਂਜੀ ਹਾਂਜੀ ਸਰ ਕਾਫੀ ਇਹ ਸਟਾਕ ਕੀਤਾ ਸੀ ਦਿਵਾਲੀ ਦਾ ਆਪਾਂ 24 25 ਲੱਖ ਦਾ ਸਟਾਕ ਕੀਤਾ ਸੀ ਹੁਣ ਸਾਰਾ ਹੀ ਸੜ ਕੇ ਸੁਆਹ ਹੋ ਗਿਆ ਹੁਣ 5 ਡੇਡ ਨੂੰ ਕਿੰਨਾ ਸਮੇਂ ਜਦੋਂ ਟਾਈਮ ਨਾ ਆ ਗਿਆ ਟਾਈਮ ਨਾ ਆ ਗਿਆ ਵੀ 25 ਮਿੰਟ ਲੱਗੇ ਸਿਰ ਵੀ ਆਂਦੇ ਹੁੰਦੇ ਆਏ ਫਿਰ ਵੀ ਆਂਦੇ ਬਾਵਜੂਦ ਹੀ ਸਾਰਾ ਨੁਕਸਾਨ ਹੋ ਚੁੱਕਾ ਕੁਝ ਨਹੀਂ ਬਚਿਆ ਬਾਕੀ ਮੈਂ ਨੀਰੇਸ਼ ਸ਼ਰਮਾ ਫਾਇਰ ਅਫਸਰ ਨਗਰਨੇਕਾ ਮਟਾਲਾ ਤੋਂ ਜੀ ਆਇਆ ਤਾਂ ਤੁਸੀਂ ਕਿੰਨੇ ਵਜੇ ਪਹੁੰਚੇ ਸਰ 7:45 ਦੇ ਸਾਨੂੰ ਜਿਹੜੀ ਕਾਲ ਆਈ ਨਿਰਬਾਉਂ ਤੇ 5-7 ਮਿੰਟ ਦੀਆਂ ਗੱਡੀਆਂ ਦੋਵੇਂ ਟਰਨ ਆਊਟ ਕੀਤੀਆਂ ਤੇ ਗੱਡੀਆਂ ਇੱਥੇ 5-7 ਮਿੰਟ ਚ ਆ ਗਈਆਂ ਗਲੀ ਸਿਕੜੀ ਹੋਣ ਕਰਕੇ ਥੋੜਾ ਜਿਹਾ ਟਾਈਮ ਲੱਗਦਾ ਕੰਮ ਕਰਨ ਨੂੰ ਲੇਕਿਨ ਇੱਕ ਤਾਂ ਸ਼ਟਰ ਬੰਦ ਸੀਗਾ ਦੁਕਾਨ ਦਾ ਉਹ ਪਾੜ ਕੇ ਅੰਦਰ ਮਟੀਰੀਅਲ ਸਾਰਾ ਫ੍ਰੀਜਾਂ ਦਾ ਵਾਪ ਫੋਮ ਵਗੈਰਾ ਵਿੱਚਾ ਉਹਦੇ ਕਰਕੇ ਥੋੜੀ ਦਿੱਕਤ ਆ ਰਹੀ ਹੈ ਬਾਕੀ ਐਸੇ ਨਾਲ ਸਵਿਚ ਅੰਡਰ ਕੰਟਰੋਲ ਆ ਸਾਡੇ ਕੀ ਲੱਗਦਾ ਕਿ ਸਾ ਇਹ ਤੇ ਬਾਅਦ ਚ ਉਹ ਸਰ ਐਨਾਲਿਸਿਸ ਕਰ ਸਕਣੇ ਆ ਕਿ ਕਿਸ ਤਰ੍ਹਾਂ ਅਗਲੀ ਹੱਲੇ ਤੇ ਫਿਲਹਾਲ ਹੀ ਇੱਕ ਭਜਾਉਣ ਵਾਲੇ ਪਾਸੇ ਕਿੰਨੀਆਂ ਗੱਡੀਆਂ ਗੱਡੀਆਂ ਸਰ ਚਾਰ ਟਰਨ ਆਊਟ ਮਤਲਬ 3-3 4-4 ਵਾਰੀ ਆ ਕਾਰ ਗੱਡੀਆਂ ਲਗਾਤਾਰੀ ਤਰਨ ਉਹ ਚੱਲਦੀ ਹੈ बार-बार ਭਰ ਕੇ ਆਦੀ ਹੈ ਜੀ ਮੈਂ ਪਹੁੰਚੇ ਹਾਂ ਮੋਡਲ ਟਾਊਨ ਬਟਾਲਾ ਇਹ ਗੋਦਾਮ ਸੀ ਇਹਨਾਂ ਦਾ ਜਿੱਥੇ ਇਹਨਾਂ ਨੇ ਦੀਵਾਲੀ ਦਾ ਸਟਾਕ ਜਿਹੜਾ ਵਾ ਰੱਖਿਆ ਸੀ ਜਿੱਦਾਂ ਰੈਫਰਿਜਰੇਟਰ ਨੇ ਵਾਸ਼ਿੰਗ ਮਸ਼ੀਨਸ ਨੇ ਟੀਵੀ ਨੇ ਇਲੈਕਟ੍ਰੋਨਿਕ ਆਈਟਮ ਨੇ ਉਹ ਜੋ ਮੈਨੂੰ ਫਾਰਵਰਡ ਗ੍ਰੇਡ ਟੀਮ ਤੋਂ ਕੁਝ ਪਤਾ ਚੱਲਿਆ ਉਹਨਾਂ ਦੇ ਸਰਵੇ ਦੇ ਸਾਬ ਨਾਲ ਜਿਹੜਾ ਐਸਾ ਦਾ ਵਾਇਰ ਸ਼ਾਰਟਕਟ ਹੋਈ ਹੈ ਉਹਦੇ ਅਰਥ ਕੀ ਜਿਹੜੀ ਆ ਗੋ ਬਹੁਤ ਤੇਜ਼ੀ ਨਾਲ ਵਧੀ ਹੈ ਪਰ ਚਲੋ ਬਹੁਤ ਨੁਕਸਾਨ ਹੋਇਆ ਇਹਨਾਂ ਦਾ ਪਿੱਛੇ ਬਟ ਮੈਂ ਹੀ ਇਹਨਾਂ ਪਰਮਾਤਮਾ ਅਰਪਾ ਅਰੇ ਜੋ ਇਹਨਾਂ ਦੀ ਵਰਤੋਂ ਰਿਕਵਰੀ ਹੋ ਸਕਦੀ ਹੋਵੇ ਔਰ ਸੱਚੇ ਪਾਤਸ਼ਾਹ ਦਾ ਇਹ ਸ਼ੁਕਰ ਹੈ ਕਿ ਹਾਂ ਵੀ ਉਹ ਹੀ ਵੀ ਕਿਸੇ ਦਾ ਵੀ ਆਨ ਗਵਾਨ ਆਮਨੇ ਸਾਹਮਣੇ ਆ ਰੱਬ ਸੋ ਵੀ ਉਹ ਬਿਲਡਿੰਗ ਦੇ ਵਿੱਚ ਉਸ ਵਲੇ ਹੈ ਨਹੀਂ ਇਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਔਰ ਇੱਥੇ ਸਰਦਾਰ ਅਮਨ ਸ਼ਿਰ ਸਿੰਘ ਸ਼ਰੀ ਐਲ ਸੀ ਡੀ ਐਮ ਐਲ اے ਬਟਾਲਾ ਉਹ ਪਹੁੰਚ ਰਹੇ ਸੀ ਅਰਜਨ ਮੀਟਿੰਗ ਆ ਕੇ ਥੋੜਾ ਉਹਨਾਂ ਨੂੰ ਹੋਲਡ ਕਰਨਾ ਪਿਆ ਬਾਕੀ ਉਹ ਵੀ ਇੱਥੇ ਪਹੁੰਚ ਰਹੇ ਨੇ ਸਭ ਤਵਾਰੀ ਦੱਸਿਆ ਮਾਲਕ ਨੇ ਕਰੀ 25 ਲੱਖ ਦਾ ਨੁਕਸਾਨ ਦਾ ਖਰਸਾ ਆਈਡੀਆ ਹੈ ਕਿ ਨੁਕਸਾਨ ਕਾਫੀ ਹੈ ਇੱਕ ਰੁਪਏ ਦਾ ਨੁਕਸਾਨ ਵੀ ਬੜਾ ਹੁੰਦਾ ਪ੍ਰਸ਼ਾਸਨ ਤੋਂ ਉਹਨਾਂ ਮੰਗ ਕੀਤੀ ਕਿ ਚਲੋ ਉਹਨਾਂ ਦੀ ਕੋਈ ਕੋਈ ਸਹਾਇਤਾ ਕੀਤੀ ਜਾਏ ਕੋਈ ਜਿਹੜੇ ਵੀ ਇਹਨਾਂ ਦੇ ਕੋਈ ਡਾਕੂਮੈਂਟੇਸ਼ਨ ਚ ਜਿੱਥੇ ਵੀ ਇਹਨਾਂ ਦੀ ਇੰਸ਼ੋਰੈਂਸ ਕੰਪਨੀ ਕਹਿੰਦੀ ਹੈ ਕਿ ਹਾਂ ਵੀ ਸਾਨੂੰ ਉਹ ਹੀ XYZ ਡਾਕੂਮੈਂਟ ਰਿਕੁਆਇਰਡ ਹੈ بس ਇਹ ਪ੍ਰਾਇੋਰਟੀ ਦੇ ਬੇਸਿਸ ਤੇ ਜਿਹੜੇ 2-3 ਦਿਨ ਦਾ ਕੰਮ ਹੋਇਆ ਉਹਨੂੰ 2-3 ਘੰਟਿਆਂ 'ਚ ਨਿਪਟਾਉਣ ਦੀ ਕੋਸ਼ਿਸ਼ ਕਰਕੇ ਇਹਨਾਂ ਨੂੰ ਪੂਰਾ ਸਹਾਇਤਾ ਪੂਰੀ ਇਹਨਾਂ ਦਾ ਇਹ ਸਾਡੇ ਵੱਡੇ ਭਰਾ ਨੇ ਪਰਿਵਾਰ ਹੈ ਸਾਡਾ ਇੱਥੇ ਸਾਡੇ ਵੀਰ ਇੰਦੇ ਗਗਨ ਨੇ ਉਹ ਸ਼ਰੀਪਾਈ ਦੇ ਨਾਲ ਚੱਲਦੇ ਨੇ ਉਹਨਾਂ ਦੇ ਮਾਸੀ ਦੇ ਬੇਟੇ ਨੇ ਵੱਡੇ ਵੀਰ ਜੀ ਪਹੁੰਚੇ ਨੇ ਇੱਥੇ ਅਸੀਂ ਇਹਨਾਂ ਦੇ ਭਰਾਵਾਂ ਛੋਟੇ ਅਸੀਂ ਹਮੇਸ਼ਾ ਹਰ ਪੱਖੋਂ ਇਹਨਾਂ ਦੇ ਨਾਲ ਹਾਂ ਜੀ ਸਰ ਕੈਮਰੇ ਨੇ ਤਸਵੀਰਾਂ ਕੈਚ ਕੀਤੀਆਂ ਜੋ ਫਾਈਬਰ ਗੇਡ ਨੇ ਇੱਕ ਵਧੀਆ ਕੰਮ ਕੀਤਾ ਨਿਰੇਸ਼ ਸ਼ਰਮਾ ਦੀ ਗਵਾਹੀ 'ਚ ਕੀ ਕਹਿਣਾ ਚਾਹੁੰਦੀ ਹੈ ਤੁਹਾਨੂੰ ਤਸਵੀਰਾਂ ਵੀ ਸਕਰੀਨ ਤੇ ਅੱਜ ਨਜ਼ਰ ਆ ਜਾਣਗੀਆਂ ਇਹਨਾਂ ਦੀ ਦਲੇਰੀ ਨਾਲ ਉਹਨਾਂ ਅੰਦਰ ਵੜ ਕੇ ਕੰਮ ਗਏ ਦੇਖੋ ਜੀ ਮੈਂ ਸੱਚਾਈ ਦੱਸਦਾ ਇਹਨਾਂ ਦੀ ਗੱਡੀ ਜਦੋਂ ਮੇਰੇ ਅੱਖਾਂ ਦੇ ਅੱਗੇ ਵੀ ਆਉਂਦੀ ਨਾ ਜਾਂ ਮੈਂ ਉਧਰ ਰੋਸ ਆ ਰਿਹਾ ਇਹਨਾਂ ਦੇ ਆਫਿਸ ਤੋਂ ਮੈਂ ਹਮੇਸ਼ਾ ਪਰਮਾਤਮਾ ਦਾ ਨਾਮ ਲੈ ਕੇ ਜਾਂਦਾ ਕਿਉਂਕਿ ਇਹ ਜਿਹੜੇ ਬੰਦੇ ਨੇ ਹੈ ਇਨਸਾਨ ਨੇ ਇਹਨਾਂ ਦੀਆਂ ਵੀ ਮਾਵਾ ਪੈਣਾ ਫਾਦਰ ਬੱਚੇ ਪਰਿਵਾਰ ਸਾਰਾ ਇਹਨਾਂ ਦਾ ਵੀ ਪਿੱਛੇ ਆ ਠੀਕ ਹੈ ਇਹਨਾਂ ਦੀ ਜੋ ਦਲੇਰੀ ਉਹਨੂੰ ਮੈਂ ਦਾਤ ਦਿੰਦਾ ਪਲੱਸ ਮੈਂ ਪਰਸਨਲੀ ਕੱਲ ਨੂੰ ਹੋਰ ਮਤਲਬ ਕੁਝ ਹੋਇਆ ਸਾਡੇ ਹੱਥ ਵਾਸਤੇ ਇਹਨਾਂ ਦੀ ਪਰਸਨਲੀ ਜਿਹੜੇ ਇੰਸ਼ੋਰੈਂਸਾਂ ਨੇ ਉਹਨਾਂ ਦਾ ਵੀ ਜਿਹੜਾ ਵਾ ਖਰਚਾ ਮੈਂ ਆਪਣੇ ਸਿਰ ਤੋਂ ਐਮਐਲਏ ਸਾਹਿਬ ਦੇ ਖਰਚੇ ਤੋਂ ਵਿੱਚੋਂ ਚੁਕਾਣਾ ਚਾਹੁੰਗਾ ਕਿ ਇਹਨਾਂ ਦੀ ਪਰਸਨਲ ਹੈਲਥ ਇੰਸ਼ੋਰੈਂਸ ਜਿਹੜੀਆਂ ਅਰਵਾਉਣੀਆਂ ਨੇ ਇਹ ਬਹੁਤ ਦਲੇਰੇ ਬੰਦੇ ਨੇ ਇਹਨਾਂ ਦੀ ਟੀਮ ਨੂੰ ਸਾਰਿਆਂ ਨੂੰ ਮੈਂ ਬਹੁਤ ਦਾਤ ਦਿੰਦਾ ਆਪਣੇ ਵੱਲੋਂ ਸਾਰੀ ਟੀਮ ਵੱਲੋਂ ਤੇ ਆਪਣੇ ਸਾਰੇ ਪਰਿਵਾਰ ਵੱਲੋਂ ਧੰਨਵਾਦ ਮੇਰਾ ਨਾਮ ਪਰਾਂਜੀਤ ਸਿੰਘ ਮੈਂ ਸਿੰਬਲ ਚੌਂਗ ਸਟਾਰ ਲੈਕਵੜਾ ਰਹਿਣ ਵਾਲਾ ਹਾਂ ਮੈਂ ਸੁੱਤਾ ਐਸੇ ਰਹੇ ਮੈਨੂੰ 4:30 ਵਜੇ 8:00 ਵਜੇ ਆਣੀ ਗਾਰ ਤੋਂ ਫੋਨ ਆਇਆ ਕਿ ਤੁਹਾਡੇ ਘਰਾਂ ਦੇ ਵਿੱਚ ਅੱਗ ਲੱਗ ਗਈ ਐ ਫਿਰ ਮੈਂ ਦੋੜਿਆ ਐ ਫਟਾਫਟ ਆਪਣਾ ਬਦਲ ਨੂੰ ਫੋਨ ਕੀਤਾ ਮੇਰੇ ਮਾਮਾ ਜੀ ਐ ਨਾਲ ਫਟਾੜੀ ਆ ਕੇ ਚੱਟਰ ਖੋਲਿਆ ਗੇਟ ਖੋਲਿਆ ਤੇ ਵਿੱਚ ਕਾਫੀ ਅੱਗ ਲੱਗ ਚੁੱਕੀ ਹੱਡਿਆਂ ਤੇ ਕਾਫੀ ਅੰਕ ਤੇ ਪਹਾੜ ਬਣਵਾਚਦੇ ਪਏ ਸੀ ਤੇ ਸਾਰਾ ਹੀ ਸੌਫਟ ਸਾੜਾ 24-25 ਲੱਖ ਰੁਪਏ ਦਾ ਕੁਝ ਵੀ ਨਹੀਂ ਬਚਿਆਗਾ ਸਭ ਮਤਲਬ ਸਟਾਕ ਨਾ ਲੱਖ ਹੋ ਗਿਆ ਇਹ ਆਪਣਾ ਹੈਗਡੇ ਉੱਤਮ ਨਗੇ ਮਾਡਲ ਟੌਨ ਕਰਤਾਰ ਨਗੇ ਪੈਂਦਾ ਜੀ ਉੱਥੇ ਸਾਡਾ ਗੋਦਾਮ ਹੈ ਕੀ ਲੱਗਦਾ ਕਿਦਾਂ ਅੱਗ ਲੱਗਣੀ ਸਾਰਾ ਜੇ ਕੁਝ ਨਹੀਂ ਦੱਸ ਸਕਦੇ ਜਿੰਨਾ ਨੂੰ ਪਤਾ ਲੱਗਦਾ ਕਿਉਂ ਕਿਉਂ ਆਇਆ ਸੀ ਹਾਂਜੀ ਹਾਂਜੀ ਸਰ ਕਾਫੀ ਇਹ ਸਟਾਕ ਕੀਤਾ ਸੀ ਦਿਵਾਲੀ ਦਾ ਆਪਾਂ 24 25 ਲੱਖ ਦਾ ਸਟਾਕ ਕੀਤਾ ਸੀ ਹੁਣ ਸਾਰਾ ਹੀ ਸੜ ਕੇ ਸੁਆਹ ਹੋ ਗਿਆ ਹੁਣ ਫਾਈਵ ਡੇਟ ਨੂੰ ਕਿਦਾਂ ਸਮਝੋ ਟਾਈਮ ਨਾ ਆ ਗਿਆ ਟਾਈਮ ਨਾ ਆ ਗਿਆ ਵੀ 25 ਮਿੰਟ ਲੱਗੇ ਫਿਰ ਆਂਦੇ ਹੁੰਦੇ ਆਏ ਫਿਰ ਵੀ ਆਨ ਤੇ ਬਿਜਲੀ ਸਾਰਾ ਨੁਕਸਾਨ ਹੋ ਚੁੱਕਾ ਕੁਝ ਨਹੀਂ ਬਚਿਆ ਹਾਂਜੀ ਆਂਦੇ ਮੈਂ ਨੀਰੇਸ਼ ਸ਼ਰਮਾ ਫਾਇਰ ਅਫਸਰ ਨਗਰ ਨਿਕਮਟਾਲਾ ਤੋਂ ਜੀ ਫੋਨ ਆਇਆ ਤੁਹਾਨੂੰ ਕਿਨੇ ਪਹੁੰਚੇ ਸਰ 7:45 ਦਾ ਸਾਨੂੰ ਜਿਹੜੀ ਕਾਲ ਆਈ ਨਿਰਬਾਉਤ ਤੇ 5-7 ਮਿੰਟ ਚ ਹੀ ਗੱਡੀਆਂ ਦੋਹੇ ਟਰਨ ਆਊਟ ਪੀਤੀਆਂ ਤੇ ਗੱਡੀਆਂ ਇੱਥੇ 5-7 ਮਿੰਟ ਚ ਆ ਗਈਆਂ ਗਲੀ ਸੱਕਰੀ ਹੋਣ ਕਰਕੇ ਥੋੜਾ ਜਿਹਾ ਟਾਈਮ ਲੱਗਦਾ ਕੰਮ ਕਰਨ ਨੂੰ ਲੇਕਿਨ ਇੱਕ ਤਾਂ ਸ਼ਟਰ ਬੰਦ ਸੀਗਾ ਦੁਕਾਨ ਦਾ ਉਹ ਪਾੜ ਕੇ ਅੰਦਰ ਮਟੀਰੀਅਲ ਸਾਰਾ ਫ੍ਰੀਜਾਂ ਦਾ ਬਾਹ ਫੋਮ ਵਗੈਰਾ ਵਿੱਚ ਉਹਦੇ ਕਰਕੇ ਥੋੜੀ ਦਿੱਕਤ ਆ ਰਹੀ ਹੈ ਬਾਕੀ ਐਸੇ ਦੇ ਵਿੱਚ ਅੰਡਰ ਕੰਟਰੋਲ ਆ ਸਾਡੇ ਕੀ ਲੱਗਦਾ ਕਿ ਸਾ ਇਹ ਤੇ ਬਾਅਦ ਚ ਉਹ ਸਰ ਅਨਲਾਈਜ਼ ਕਰ ਸਕਣੇ ਕਿ ਕਿਸ ਤਰ੍ਹਾਂ ਅਗ ਲੱਗੀ ਹੱਲੇ ਤੇ ਫਿਲਹਾਲ ਹੀ ਅੱਗ ਬੁਝਾਉਣ ਵਾਲੇ ਪਾਸੇ ਗੱਡੀਆਂ ਗੱਡੀਆਂ ਸਰ ਚਾਰ ਟਰਨ ਆਊਟ ਮਤਲਬ 3-3 4-4 ਵਾਰ ਹੀ ਆ ਗਏ ਕਾਰ ਗੱਡੀਆਂ ਲਗਾਤਾਰੀ ਟਰਨ ਆਊਟ ਚੱਲਦੀ ਹੈ ਬਾਰ-ਬਾਰ ਭਰ ਕੇ ਆ ਰਹੀ ਹੈ ਜੀ ਮੈਂ ਪਹੁੰਚੇ ਹਾਂ ਉਹ ਮਾਡਲ ਟਾਊਨ ਬਟਾਲਾ ਇਹਨ ਕੋ ਧਾਮ ਸੀ ਇਹਨਾਂ ਦਾ ਜਿੱਥੇ ਇਹਨਾਂ ਨੇ ਦੀਵਾਲੀ ਦਾ ਸਟਾਕ ਜਿਹੜਾ ਵਾ ਰੱਖਿਆ ਸੀ ਜਿੱਦਾਂ ਰੈਫਰਿਜਰੇਟਰ ਨੇ ਵਾਸ਼ਿੰਗ ਮਸ਼ੀਨਸ ਨੇ ਟੀਵੀ ਨੇ ਇਲੈਕਟ੍ਰੋਨਿਕ ਆਈਟਮ ਨੇ ਉਹ ਜੋ ਮੈਨੂੰ ਫਾਇਰ ਬ੍ਰਿਗੇਡ ਟੀਮ ਤੋਂ ਪਤਾ ਚੱਲਿਆ ਉਹਨਾਂ ਦੇ ਸਰਵੇ ਦੇ ਹਿਸਾਬ ਨਾਲ ਜਿਹੜਾ ਐਸਾ ਦਾ ਵਾਇਰ ਸ਼ਾਰਟਕਟ ਹੋਈ ਹੈ ਉਹਦੇ ਅਰਥ ਕੀ ਜਿਹੜੀ ਆਗ ਕੋ ਬਹੁਤ ਤੇਜ਼ੀ ਨਾਲ ਵਧੀ ਪਰ ਚਲੋ ਬਹੁਤ ਨੁਕਸਾਨ ਹੋਇਆ ਇਹਨਾਂ ਦਾ ਪਿੱਛੇ ਬਟ ਮੈਂ ਹੀ ਇਹਨਾਂ ਪਰਮਾਤਮਾ ਕਿਰਪਾ ਅਰੇ ਜੋ ਇਹਨਾਂ ਦੀ ਵਰਤੋਂ ਰਿਕਵਰੀ ਹੋ ਸਕਦੀ ਹੋਵੇ ਔਰ ਸੱਚੇ ਪਾਤਸ਼ਾਹ ਦਾ ਇਹ ਸ਼ੁਕਰ ਹੈ ਕਿ ਹਾਂ ਵੀ ওই ਵੀਟਕੇਸੇ ਦਾ ਵੀ ਆਨ ਗਵਾਨ ਸਾਹਮਣੇ ਆ ਰੱਬ ਸੋ ਵੀ ਉਹ ਬਿਲਡਿੰਗ ਦੇ ਵਿੱਚ ਉਸ ਵਲੇ ਹੈ ਨਹੀਂ ਇਸੇ ਦਾ ਕੋਈ ਜਾਣੀ ਨੁਕਸਾਨ ਨਹੀਂ ਹੋਇਆ ਔਰ ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੇਰੀ ਐਲ ਸੀ ਜੀ ਐਮ ਐਲ اے ਬਟਾਲਾ ਉਹ ਪਹੁੰਚ ਰਹੇ ਸੀ ਅਰਜਨ ਮੀਟਿੰਗ ਅੱਗੇ ਥੋੜਾ ਉਹਨਾਂ ਨੂੰ ਹੋਲਡ ਕਰਨਾ ਪਿਆ ਬਾਕੀ ਉਹ ਵੀ ਇੱਥੇ ਪਹੁੰਚ ਰਹੇ ਨੇ ਸਭ ਪਰਿਵਾਰ ਹੀ ਦੱਸਿਆ ਮਾਲਕ ਨੇ ਕਰੀ 25 ਲੱਖ ਦਾ ਨੁਕਸਾਨ ਦੇ ਖਰਸਾ ਆਈਡੀਆ ਹੈ ਕਿ ਨੁਕਸਾਨ ਕਾਫੀ ਹੈ ਇੱਕ ਰੁਪਏ ਦਾ ਨੁਕਸਾਨ ਵੀ ਬੜਾ ਹੁੰਦਾ ਪ੍ਰਸ਼ਾਸਨ ਤੋਂ ਨਾ ਮੰਗ ਕੀਤੀ ਕਿ ਚਲੋ ਉਹਨਾਂ ਦੀ ਕੋਈ ਕੋਈ ਸਹਾਇਤਾ ਕੀਤੀ ਹੈ ਕੋਈ ਜਿਹੜੇ ਵੀ ਇਹਨਾਂ ਦੇ ਕੋਈ ਡਾਕੂਮੈਂਟੇਸ਼ਨ ਚ ਜਿੱਥੇ ਵੀ ਇਹਨਾਂ ਦੀ ਇੰਸ਼ੋਰੈਂਸ ਕੰਪਨੀ ਕਹਿੰਦੀ ਹੈ ਕਿ ਹਾਂ ਵੀ ਸਾਨੂੰ ਉਹ ਹੀ XYZ ਡਾਕੂਮੈਂਟ ਰਿਕੁਆਇਰਡ ਹੈ ਅਸੀਂ ਪ੍ਰਾਇੋਰਟੀ ਦੇ ਬੇਸਿਸ ਤੇ ਜਿਹੜੇ 2-3 ਦਿਨ ਦਾ ਕੰਮ ਹੋਇਆ ਉਹਨੂੰ 2-3 ਘੰਟਿਆਂ 'ਚ ਨਿਪਟਾਉਣ ਦੀ ਕੋਸ਼ਿਸ਼ ਆ ਕੇ ਇਹਨਾਂ ਨੂੰ ਪੂਰਾ ਸਹਾਇਤਾ ਪੂਰੀ ਇਹਨਾਂ ਦਾ ਇਹ ਸਾਡੇ ਵੱਡੇ ਭਰਾ ਨੇ ਪਰਿਵਾਰ ਹੈ ਸਾਡਾ ਇੱਥੇ ਸਾਡੇ ਵੀਰ ਇੰਦੇ ਗਗਨ ਨੇ ਉਹ ਸ਼ਰੀ ਭਾਈ ਦੇ ਨਾਲ ਚੱਲਦੇ ਨੇ ਉਹਨਾਂ ਦੇ ਮਾਸੀ ਦੇ ਬੇਟੇ ਨੇ ਵੱਡੇ ਵੀਰ ਜੀ ਪਹੁੰਚੇ ਨੇ ਇੱਥੇ ਅਸੀਂ ਇਹਨਾਂ ਦੇ ਭਰਾਵਾਂ ਛੋਟੇ ਅਸੀਂ ਹਮੇਸ਼ਾ ਹਰ ਪੱਖੋਂ ਇਹਨਾਂ ਦੇ ਨਾਲ ਹਾਂ ਜੀ ਸਰ ਕੈਮਰੇ ਨੇ ਤਸਵੀਰਾਂ ਕੈਚ ਕੀਤੀਆਂ ਜੋ ਫਾਈਬਰ ਗੇਡ ਨੇ ਇੱਕ ਵਧੀਆ ਕੰਮ ਕੀਤਾ ਨੀਰਿਸ਼ ਸ਼ਰਮਾ ਦੀ ਗਵਾਹੀ 'ਚ ਕੀ ਕਹਣਾ ਚਾਹੁੰਦੀ ਹੈ ਤੁਹਾਨੂੰ ਤਸਵੀਰਾਂ ਵੀ ਸਕਰੀਨ ਤੇ ਅੱਜ ਨਜ਼ਰ ਆ ਜਾਣਗੀਆਂ ਇਹਨਾਂ ਦੀ ਦਲੇਰੀ ਨਾਲ ਅੰਦਰ ਵੱੜ ਕੇ ਕੰਮ ਗਏ ਦੇਖੋ ਜੀ ਮੈਂ ਸੱਚਾਈ ਦੱਸਦਾ ਇਹਨਾਂ ਦੀ ਗੱਡੀ ਜਦੋਂ ਮੇਰੇ ਅੱਖਾਂ ਦੇ ਅੱਗੇ ਵੀ ਆਉਂਦੀ ਨਾ ਜਾਂ ਮੈਂ ਉਧਰ ਕ੍ਰੋਸ ਕਰ ਰਿਹਾ ਇਹਨਾਂ ਦੇ ਆਫਿਸ ਤੋਂ ਮੈਂ ਹਮੇਸ਼ਾ ਪਰਮਾਤਮਾ ਦਾ ਨਾਮ ਲੈ ਕੇ ਜਾਂਦਾ ਕਿਉਂਕਿ ਇਹ ਜਿਹੜੇ ਬੰਦੇ ਨੇ ਹੈ ਇਨਸਾਨ ਨੇ ਇਹਨਾਂ ਦੀਆਂ ਵੀ ਮਾਮਾ ਪੈਨਾ ਫਾਦਰ ਬੱਚੇ ਪਰਿਵਾਰ ਸਾਰਾ ਇਹਨਾਂ ਦਾ ਵੀ ਪਿੱਛੇ ਆ ਠੀਕ ਹੈ ਇਹਨਾਂ ਦੀ ਜੋ ਦਲੇਰੀ ਉਹਨੂੰ ਮੈਂ ਦਾਤ ਦਿੰਦਾ ਪਲੱਸ ਮੈਂ ਪਰਸਨਲੀ ਕੱਲ ਨੂੰ ਹੋਰ ਮਤਲਬ ਕੁਝ ਹੋਇਆ ਸਾਡੇ ਹੱਥ ਵਾਸਤੇ ਇਹਨਾਂ ਦੀ ਪਰਸਨਲੀ ਜਿਹੜੀਆਂ ਇੰਸ਼ੋਰੈਂਸਾਂ ਨੇ ਉਹਨਾਂ ਦਾ ਵੀ ਜਿਹੜਾ ਵਾ ਖਰਚਾ ਮੈਂ ਆਪਣੇ ਸਿਰ ਤੋਂ ਐਮਐਲਏ ਸਾਹਿਬ ਦੇ ਖਰਚੇ ਦੇ ਵਿੱਚੋਂ ਚੁਕਾਉਣਾ ਚਾਹੂੰਗਾ ਕਿ ਇਹਨਾਂ ਦੀ ਪਰਸਨਲ ਹੈਲਥ ਇੰਸ਼ੋਰੈਂਸ ਜਿਹੜੀਆਂ ਅਰਵਾਉਣੀਆਂ ਨੇ ਇਹ ਬਹੁਤ ਦਲੇਰੇ ਬੰਦੇ ਨੇ ਇਹਨਾਂ ਦੀ ਟੀਮ ਨੂੰ ਸਾਰਿਆਂ ਨੂੰ ਮੈਂ ਬਹੁਤ ਦਾਤ ਦਿੰਦਾ ਆਪਣੇ ਵੱਲੋਂ ਸਾਰੀ ਟੀਮ ਵੱਲੋਂ ਤੇ ਆਪਣੇ ਸਾਰੇ ਪਰਿਵਾਰ ਵੱਲੋਂ ਧੰਨਵਾਦ ਮੇਰਾ ਨਾਮ ਪਰਾਂਜੀਤ ਸਿੰਘ ਮੈਂ ਸਿੰਬਲ ਚੌਂਕ ਸਟਾਰ ਲੈਕਵੜਾ ਰਹਿਣ ਵਾਲਾ ਹਾਂ ਮੈਂ ਸੁੱਤਾ ਐਥੇ ਰਹੇ ਮੈਂ ਕੋਨੇ 8:00 ਵੇ ਆਣੇ ਵਾਰ ਤੋਂ ਫੋਨ ਆਇਆ ਕਿ ਤੁਹਾਡੇ ਘਰਾਂ ਦੇ ਵਿੱਚ ਅੱਗ ਲੱਗ ਗਈ ਐ ਫੇ ਮੈਂ ਦੋੜਿਆ ਐ ਫਟਾਫਟ ਆਪਣਾ ਬਜ਼ੁਰਗ ਨੂੰ ਫੋਨ ਕੀਤਾ ਮੇਰੇ ਮਾਮਾ ਜੀ ਆਏ ਨਾਲ ਫਟੜਨ ਹੀ ਆਕੇ ਸ਼ਟਰ ਖੋਲਿਆ ਗੇਟ ਖੋਲਿਆ ਤੇ ਵਿੱਚ ਕਾਫੀ ਅੱਗ ਲੱਗ ਚੁੱਕੀ ਫੱਟਿਓਂ ਤਿੱਕਰ ਕਾਫੀ ਅੰਕ ਤੇ ਪਾਮ ਬਣਵੱਚਦੇ ਪਏ ਸੀ ਤੇ ਸਾਰਾ ਹੀ ਸੌਫਟ ਵੇਡਾ 24-25 ਲੱਖ ਰੁਪਏ ਦਾ ਕੁਝ ਵੀ ਨਹੀਂ ਬਚਿਆਗਾ ਸਭ ਮਤਲਬ ਸਟਾਕ ਨਾ ਲਾਸਟ ਹੋ ਗਿਆ ਇਹ ਆਪਣਾ ਹੈੱਡ ਨੇ ਉੱਤਮ ਨਗੇ ਮਾਡਲ ਟੌਨ ਕਤਾਰ ਨਗੇ ਪੈਂਦਾ ਜੀ ਉੱਥੇ ਸਾਡਾ ਗੋਦਾਮ ਹੈ ਕੀ ਲੱਗਦਾ ਕਿੰਨਾ ਅੱਗ ਲੱਗੀ ਸਾਰਾ ਅਜੇ ਕੁਝ ਨਹੀਂ ਦੱਸ ਸਕਦੇ ਜਿੰਨਾ ਕੋ ਪਤਾ ਲੱਗਦਾ ਆ ਕਿਉਂ ਆਇਆ ਸੀ ਹਾਂਜੀ ਹਾਂਜੀ ਸਰ ਕਾਫੀ ਇਹ ਸਟਾਕ ਕੀਤਾ ਸੀ ਦਿਵਾਲੀ ਦਾ ਆਪਾਂ 20 25 ਲੱਖ ਦਾ ਸਟਾਕ ਕੀਤਾ ਸੀ ਹੁਣ ਸਾਰਾ ਹੀ ਸੜ ਕੇ ਸੁਆਹ ਹੋ ਗਿਆ ਹੁਣ 5 ਡੇਡ ਨੂੰ ਕਿਦਾਂ ਸਮਝੋ ਟਾਈਮ ਨਾ ਆ ਗਿਆ ਟਾਈਮ ਨਾ ਆ ਗਿਆ ਵੀ 25 ਮਿੰਟ ਲੱਗੇ ਫਿਰ ਵੀ ਆਂਦੇ ਹੁੰਦੇ ਆਏ ਫਿਰ ਵੀ ਆਂਦੇ باوجود ਵੀ ਸਾਰਾ ਨੁਕਸਾਨ ਹੋ ਚੁੱਕਾ ਕੁਝ ਨਹੀਂ ਬਚਿਆ ਬਾਕੀ ਮੈਂ ਨੀਰੇਸ਼ ਸ਼ਰਮਾ ਫਾਇਰ ਅਫਸਰ ਨਗਰਨੇਕਾ ਮਟਾਲਾ ਤੋਂ ਜੀ ਜਦੋਂ ਆਇਆ ਤਾਂ ਥੋੜੀ ਜਿਹੀ ਪਹੁੰਚ ਸਰ 7:45 ਦਾ ਸਾਨੂੰ ਜਿਹੜੀ ਕਾਲ ਆਈ ਨਿਰਬਾਉਂ ਤੇ 5-7 ਮਿੰਟ ਦੀਆਂ ਗੱਡੀਆਂ ਦੋਵੇਂ ਟਰਨ ਆਊਟ ਕੀਤੀਆਂ ਤੇ ਗੱਡੀਆਂ ਇੱਥੇ 5-7 ਮਿੰਟ ਚ ਆ ਗਈਆਂ ਗਲੀ ਸਿਕੜੀ ਹੋਣ ਕਰਕੇ ਥੋੜਾ ਜਿਹਾ ਟਾਈਮ ਲੱਗਦਾ ਕੰਮ ਕਰਨ ਨੂੰ ਲੇਕਿਨ ਇੱਕ ਤਾਂ ਸ਼ਟਰ ਬੰਦ ਸੀਗਾ ਦੁਕਾਨ ਦਾ ਉਹ ਪਾੜ ਕੇ ਅੰਦਰ ਮਟੀਰੀਅਲ ਸਾਰਾ ਫ੍ਰੀਜਾਂ ਦਾ ਵਾਪ ਫੋਮ ਵਗੈਰਾ ਵਿੱਚਾ ਉਹਦੇ ਕਰਕੇ ਥੋੜੀ ਦਿੱਕਤ ਆ ਰਹੀ ਹੈ ਬਾਕੀ ਐਸੇ ਨਾਲ ਸੱਚੇ ਅੰਡਰ ਕੰਟਰੋਲ ਆ ਸਾਡੇ ਕੀ ਲੱਗਦਾ ਕਿ ਸਾ ਇਹ ਤੇ ਬਾਅਦ ਚ ਉਹ ਸਰ ਐਨਾਲਿਸਿਸ ਕਰ ਸਕਣੇ ਆ ਕਿ ਕਿਸ ਤਰ੍ਹਾਂ ਅਗ ਲੱਗੇ ਹੱਲੇ ਤੇ ਫਿਲਹਾਲ ਹੀ ਅੱਗ ਬੁਝਾਉਣ ਵਾਲੇ ਪਾਸੇ ਕਿੰਨੀਆਂ ਗੱਡੀਆਂ ਗੱਡੀਆਂ ਸਰ 4 ਟਰਨ ਆਊਟ ਮਤਲਬ 3-3 4-4 ਕਾਰ ਗੱਡੀਆਂ ਲਗਾਤਾਰੀ ਟਰਨਓਵ ਚੱਲਦੀ ਹੈ ਬਾਰ-ਬਾਰ ਭਰ ਕੇ ਆ ਰਹੀਆਂ ਨੇ ਜਿਵੇਂ ਪਹੁੰਚੇ ਹਾਂ ਵਾ ਮਾਡਲ ਟਾਊਨ ਬਟਾਲਾ ਇਹਨਾਂ ਕੋ ਧਾਮ ਸੀ ਇਹਨਾਂ ਦਾ ਜਿੱਥੇ ਇਹਨਾਂ ਨੇ ਦੀਵਾਲੀ ਦਾ ਸਟਾਕ ਜਿਹੜਾ ਵਾ ਰੱਖਿਆ ਸੀ ਜਿੱਦਾਂ ਰੈਫਰਿਜਰੇਟਰ ਨੇ ਵਾਸ਼ਿੰਗ ਮਸ਼ੀਨਸ ਨੇ ਟੀਵੀ ਨੇ ਇਲੈਕਟ੍ਰੋਨਿਕ ਆਈਟਮ ਨੇ ਉਹ ਜੋ ਮੈਨੂੰ ਫਾਰਮ ਬ੍ਰਿਗੇਡ ਟੀਮ ਤੋਂ ਕੁਝ ਪਤਾ ਚੱਲਿਆ ਉਹਨਾਂ ਦੇ ਸਰਵੇ